ਕੀ ਜਾਂਦੇ ਆ ਬੱਲ ਸਾਹਿਬ, ਬੱਲ ਸਾਹਿਬ, ਮਿਹਨਤ ਹੋ ਗਈ, ਸਾਡਾ ਮਰਿਆ, ਸਾਡੇ ਨਾਲ ਖੜੋ, ਨਾ ਕਿ ਉਹਨਾਂ ਨਾਲ।
ਅਸੀਂ ਬੰਦੇ ਸਾਰੇ ਤੇਰੇ ਤਿੰਨ ਇੱਕ ਫੜ ਲਏ ਸੱਤ ਇੱਕ।
ਮੇਰਾ ਯਕੀਨ ਤੋੜਤਾ, ਤੁਹਾਡੇ ਮੂਹਰੇ ਕੁਝ ਵੀ ਨਹੀਂ ਬੋਲਿਆ ਸੀ। ਆ 3600 ਕੈਮਰਾ ਖੜਾ, ਮੈਂ 3600 ਕੈਮਰੇ ਮੂਹਰੇ ਕਹਿੰਦਾ, ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਸੀ ਇੱਥੇ ਰੱਖੋ, ਸਾਰਾ ਤੁਹਾਡਾ ਹੱਲ ਕਰਾਂਗੇ।
ਮੈਂ
ਇਹਨਾਂ ਦੇ ਕਹਿਣ ਤੇ ਸਿੰਗਲ ਸਿੰਗਲ ਕਾਗਜ਼ ਦਾ ਟੋਟਾ ਇਕੱਠਾ ਕੀਤਾ, ਜਦੋਂ ਕਿ ਸਾਨੂੰ ਮੁੰਡਾ ਇਕੱਠਾ ਕਰਨਾ ਚਾਹੀਦਾ ਸੀ ਸਾਡਾ। ਤੇ ਇਹਨਾਂ ਨੇ ਮਗਰ ਮੂਹਰੇ ਲਾ ਕੇ ਗੱਡੀਆਂ, ਉਹ ਐਂਬੂਲੈਂਸ ਵਿਚਾਲੇ ਲਾ ਕੇ ਇੱਕ ਜਣਾ ਸਾਡੇ ਟੱਬਰ ਦਾ ਉਹਨੂੰ ਨਾਲ ਤੋਰਤਾ ਕੇ ਜਾਓ ਸੰਸਕਾਰ ਕਰੋ।
ਯਾਰ ਮੈਂ ਤੇਰੇ ਕੋਲ ਖੜਿਆ,
ਕਿਉਂ ਅਸੀਂ ਕੀ ਬੈਠੇ ਆ ਫਿਰ ਇੱਥੇ?
ਮੈਂ ਜਿਹੜੀ ਕਰ ਰਿਹਾ ਮੈਂ ਖੜਿਆ।
ਸਰ, ਆਹ ਪੁਲਿਸ ਦੀ ਵਰਦੀ ਤੋਂ ਬਾਹਰ ਹੋ ਕੇ ਨਾ ਇੱਕ ਜਮਾ ਮਿਹਨਤ ਵਾਲੀ ਗੱਲ ਆ, ਮਿਹਨਤ ਵਾਲੀ ਗੱਲ ਆ।
ਚੱਲ ਚੱਲ
ਆਹ ਬੰਨੇ ਹੱਥ, ਸੱਚੀ ਮਜਬੂਰ ਨਾ ਕਰੋ, ਦਿਮਾਗ ਸੁੱਤੇ ਨਹੀਂ ਹੈਗੇ, ਸੱਚੀ ਨਹੀਂ ਸੁੱਤੇ ਹੈਗੇ, ਤੇ ਦਰਦ ਇੰਨਾ ਗਾ ਵੀ ਕੁਝ ਵੀ ਹੋ ਜਾਊਗਾ।
ਗੱਲ ਸੁਣ ਮੇਰੀ, ਹੁਣ ਇਸ ਗੱਲ ਨਾਲ ਆਪਣੇ ਕੋਈ ਗੱਲ ਨਹੀਂ ਹੈ, ਤੂੰ ਹੌਸਲਾ ਬੇਟਾ ਫੜ ਲੈ।
ਭਰਾ ਮਾਰਾ ਚੜਾਵੇ।
ਵੀਰ ਬੇਟਾ, ਦੱਸਿਓ ਕੀ ਹੋਇਆ ਸੀ ਐਗਜ਼ੈਕਟਲੀ?
11 ਫੇਸ ਮੱਥਾ ਟੇਕਣ ਗਏ ਸੀ ਮੰਦਿਰ 'ਚ ਰਾਤ ਨੂੰ ਤੇ ਉਧਰੋਂ, ਹਾਂਜੀ, ਦੋ ਤਿੰਨ ਜਾਣੇ ਸੀਗੇ ਜੀ।
ਗੁਰਸੇਵ ਤੁਹਾਡੇ ਨਾਲ ਸੀ? ਹੋਰ ਸੀ ਬੰਦੇ ਨਾਲ?
ਤੇ ਉੱਥੇ ਨਾ ਪ੍ਰਵਾਸੀ ਖੜੇ ਸੀ 25-30 ਜਾਣੇ ਮੋਟਰਸਾਈਕਲਾਂ 'ਤੇ। ਤੇ ਅਸੀਂ ਮੱਥਾ ਟੇਕ ਕੇ ਜੋ ਨਿਕਲੇ ਤੇ PCR ਨਾਲ ਗੱਲ ਕਰ ਕਰਕੇ ਹਟੇ ਸੀ, ਉਹਨੇ ਨਾ ਗੁਰਸੇਵ ਨੇ ਇੱਦਾਂ ਹੱਥ ਕਰਤਾ, ਕੁਛ ਦੱਸ ਰਿਹਾ ਸੀ ਉਹਨੂੰ, ਮੈਨੂੰ ਤਾਂ ਪਤਾ ਨਹੀਂ ਕੀ ਦੱਸ ਰਿਹਾ ਸੀ। ਤੇ ਉਸ ਤੋਂ ਬਾਅਦ ਉਹਨਾਂ 'ਚੋਂ ਇੱਕ ਆਇਆ, ਉਹਨੂੰ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਵੀ ਹਾਂ ਤੂੰ ਸਾਡੇ ਬਾਰੇ ਕੀ ਦੱਸਦਾ ਪੁਲਿਸ ਨੂੰ। ਤੇ ਉਹ ਇੰਨੇ 'ਚ ਉਹਨਾਂ ਨੇ ਭੀੜ ਇਕੱਠੀ ਕਰ ਲਈ, 20-25 ਜਾਣੇ ਆਲੇ ਦੁਆਲੇ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਚਾਕੂ ਮਾਰਿਆ ਉਹਦੇ ਅੰਦਰ ਪਾ ਕੇ, ਇੱਦਾਂ ਘੁਮਾ ਕੇ ਕੱਢਤਾ। ਨਾਲ ਦੀ ਨਾਲ ਇੱਥੇ ਅਸੀਂ ਲੈ ਆਏ ਸੀ ਫੋਰਟਿਸ। ਇਹਨਾਂ ਨੇ ਟਾਂਕੇ ਲਾਤੇ, ਕਹਿੰਦੇ ਵੀ ਚਰਬੀ ਜ਼ਿਆਦਾ ਸੀ ਤਾਂ ਕਰਕੇ ਵੀ ਠੀਕ ਰਿਹਾ ਸਾਰਾ ਕੁਛ। ਇਹਨਾਂ ਨੇ 2-2.5 ਘੰਟੇ 3 ਘੰਟੇ ਲੰਘ ਗਏ। ਉਸ ਤੋਂ ਬਾਅਦ ਇਹ ਕਹਿੰਦੇ ਸਕੈਨ ਕਰਨਾ ਪਊਗਾ ਵੀ ਹਾਲਤ ਗੰਭੀਰ ਹੋ ਰਹੀ ਹੈ। ਜਦੋਂ ਸਕੈਨ ਕਰਿਆ, ਉਹਦੀ ਸਾਰੀ ਬਾਡੀ 'ਚ ਇੱਕ ਸਾਈਡ ਖੂਨ ਭਰ ਗਿਆ ਸੀਗਾ ਤੇ ਦਿਲ ਉਹਦਾ ਪੰਪ ਕਰਨਾ ਬੰਦ ਕਰ ਗਿਆ ਸੀ। ਇੱਕ ਵਾਰੀ ਕਹਿੰਦੇ ਵੀ ਦਿਲ ਛੱਡ ਗਿਆ ਕੰਮ ਸਾਰਾ। ਕਹਿੰਦੇ ਅਸੀਂ ਟਰੀਟਮੈਂਟ ਕਰਦੇ ਹਾਂ। ਅੱਧੇ ਘੰਟੇ ਬਾਅਦ ਆ ਕੇ ਸਾਨੂੰ ਫੇਰ ਕਹਿੰਦੇ ਵੀ ਹੁਣ ਠੀਕ ਆ, ਦਿਲ ਕੰਮ ਕਰ ਰਿਹਾ। ਕਹਿੰਦੇ ਵੀ ਹੋਰ ਪੈਸੇ ਜਮ੍ਹਾਂ ਕਰਾ ਦਿਓ ਵੀ ਆਪਾਂ 3 ਆਪਰੇਸ਼ਨ ਹੋਰ ਕਰਨੇ ਆ ਇਹਦੇ। ਤੇ ਬਸ ਉਸ ਤੋਂ ਬਾਅਦ ਤਾਂ ਸਾਨੂੰ ਮਿਲਣ ਹੀ ਨਹੀਂ ਦਿੱਤਾ ਜੀ ਇਹਨਾਂ ਨੇ। ਅੱਜ ਸਵੇਰੇ 5 ਵਜੇ ਡੈਥ ਹੋ ਗਈ।
ਉਹ ਤੋਂ ਬਾਅਦ ਡਿਕਲੇਅਰ
ਹਾਂਜੀ,
ਤੁਸੀਂ ਕਿੰਨੇ ਵਜੇ ਪਹੁੰਚ ਗਏ ਸੀ ਇੱਥੇ?
ਅਸੀਂ ਤਾਂ ਇੱਥੋਂ ਸਹੀ 10 ਮਿੰਟ 'ਚ ਹਸਪੀਟਲ ਪਹੁੰਚ ਗਏ ਜਦੋਂ ਵੱਜੇ ਉਹਦੇ।
ਰਾਤੀ ਕਿੰਨੇ ਵਜੇ ਹੋਇਆ ਸੀ ਉੱਥੇ?
ਰਾਤ ਮਤਲਬ 1-1:30 ਵਜੇ ਹੋਇਆ ਸੀਗਾ ਜੀ।
1:30 ਵਜੇ ਆਇਆ ਇੱਥੇ ਤੁਸੀਂ?
ਹਾਂਜੀ, ਬਸ ਸਹੀ 10 ਮਿੰਟਾਂ ਦੇ ਵਿੱਚ ਵਿੱਚ ਉਹ ਤੁਰ ਕੇ ਆਇਆ ਜੀ ਆਪ।
ਅੱਛਾ।
ਜਦੋਂ ਅੰਦਰ ਵੀ ਪਿਆ ਸੀ, ਮੈਂ ਪੁੱਛਿਆ, ਮੈਂ ਕਿਹਾ ਵੀ ਠੀਕ ਆ? ਕਹਿੰਦਾ ਚੱਕਰ ਆ ਰਹੇ ਨੇ ਮੈਨੂੰ। ਉਸ ਤੋਂ ਬਾਅਦ ਇਹਨਾਂ ਨੇ ਇੱਦਾਂ ਹੀ ਟਾਂਕੇ ਲਾਤੇ, ਚੈੱਕ ਹੀ ਨਹੀਂ ਕਰਿਆ, ਉਹਦੇ ਅੰਦਰ ਬਲੀਡਿੰਗ ਹੋਈ ਗਈ। ਜਿਹੜੇ 3-4 ਘੰਟੇ ਲੰਘ ਗਏ, ਉਹਦੇ ਨਾਲ ਬਸ ਹਾਲਤ ਖਰਾਬ ਹੋ ਗਈ ਉਹਦੀ। ਜੇ ਨਾਲ ਦੀ ਨਾਲ ਹੀ ਸਕੈਨ ਕਰ ਲੈਂਦੇ ਤਾਂ ਸ਼ਾਇਦ ਠੀਕ ਹੋ ਜਾਂਦਾ ਉਹ।
ਦੋ ਮੁੰਡੇ ਮਾਰੇ ਕਿਰਚਾਂ ਨਾਲ, ਇੱਥੋਂ ਦੀ ਮਾਰੀ, ਇੱਥੋਂ ਦੀ ਕੱਢਤੀ। ਹੁਣ ਵੀ ਕਿਰਚ ਮਾਰੀ ਦੰਦਿਆਂ ਵਾਲੀ, ਘੁਮਾਈ ਤੇ ਬਾਹਰ ਕੱਢ ਲਈ, ਉਹ ਮੁੰਡਾ ਮਰ ਗਿਆ। ਉੱਥੇ ਹਰਵੀਰ ਮਰਿਆ ਹੁਸ਼ਿਆਰਪੁਰ, ਲੁਧਿਆਣੇ ਮਾਰੇ ਕਿੰਨੇ ਮੁੰਡੇ। ਕੀ ਇਹਦੇ ਤੇ ਕਾਨੂੰਨ ਨਹੀਂ ਬਣਨਾ ਚਾਹੀਦਾ? ਇੱਕ ਗੱਲ ਸੁਣ ਲਓ ਜੀ, ਪਹਿਲਾਂ ਮੈਨੂੰ ਮੁਕੰਮਲ ਕਰ ਲੈਣ ਦਿਓ। ਇਸੇ ਸ਼ਹਿਰ 'ਚ ਖੜ ਕੇ ਦੋ ਮੁੰਡੇ ਮਾਰੇ ਸੀ, ਉਦੋਂ ਸਾਨੂੰ ਸਿਵਲ ਅਧਿਕਾਰੀ ਸਾਹਮਣੇ ਖੜੀ ਆਂਦੀ ਜੀ ਇੱਕ ਮਹੀਨੇ 'ਚ ਜਵਾਬ ਦੇਵਾਂਗੇ। ਉਹ ਇੱਕ ਮਹੀਨਾ ਛੱਡੋ, ਸਵਾ ਸਾਲ ਬੀਤ ਗਿਆ, ਉਹਨੇ ਕੁੜੀ ਨੇ ਜਵਾਬ ਤੱਕ ਨਹੀਂ ਦਿੱਤਾ। ਹੁਣ ਮੈਨੂੰ ਦੱਸੋ ਅਸੀਂ ਕਿਹਦੇ ਅੱਗੇ ਗੁਹਾਰ ਲਾਈਏ? ਜਾਂ ਹਰ ਵਾਰੀ ਮੁੰਡਾ ਮਰੇ ਅਸੀਂ ਇੱਥੇ ਰੌਲਾ ਪਾਈਏ, ਫੇਰ ਅਸੀਂ ਚਲੇ ਜਾਈਏ?
ਸਾਡਾ ਕੀ ਹੈ, ਇੱਕ ਮਿੰਟ, ਆਪਾਂ ਸਟੈਪ ਵਾਈਜ਼ ਚੱਲਦੇ। ਪਹਿਲਾਂ ਜਿਹੜੇ ਬੰਦੇ ਰਾਤ ਨੂੰ ਕਿਰਚਾਂ ਲੈ ਕੇ ਘੁੰਮ ਰਹੇ ਨੇ ਤੇ ਇੱਕ ਸੈਕਿੰਡ 'ਚ ਇਕੱਠੇ ਹੁੰਦੇ ਨੇ, ਇਹ ਆਰਗੇਨਾਈਜ਼ਡ ਵਿੱਚ ਇੱਕ ਤਰ੍ਹਾਂ ਦਾ ਕ੍ਰਾਈਮ ਹੈ। ਇਹ ਆਰਗੇਨਾਈਜ਼ਡ ਕ੍ਰਾਈਮ ਹੋ ਰਿਹਾ ਹੈ ਔਰ ਇਹ ਟੋਟੈਲਿਟੀ 'ਚ ਹੋ ਰਿਹਾ ਆ। ਜਿਹੜਾ ਇਹ ਜਗਤਪੁਰੇ ਦੇ ਨਾਲ ਦੇ ਰਹਿਣ ਵਾਲੇ ਆ, ਉੱਥੇ 6500 ਵੋਟ ਦਾ ਪਹਿਲਾਂ ਵੀ ਰੌਲਾ ਪੈ ਚੁੱਕਿਆ ਹੈ, ਜਗਤਪੁਰੇ ਪਿੰਡ 'ਚ ਪਾ ਰਹੇ ਸੀ। ਅਸੀਂ ਆਨੇ ਇਹਨੂੰ ਆਰਗੇਨਾਈਜ਼ਡ ਕ੍ਰਾਈਮ 'ਚ ਲਿਆ ਜਾਵੇ, ਪਹਿਲੀ ਗੱਲ। ਦੂਜੀ ਗੱਲ, ਉਹਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹ ਸਾਰੇ ਜੁੜੇ ਹੋਏ ਨੇ, ਉਹ ਅਰੈਸਟ ਕੀਤੇ ਜਾਣ। ਕੀ ਉਹਨਾਂ ਨੂੰ ਇਹ ਪਤਾ ਨਹੀਂ ਕਿ ਕਿਰਚਾਂ ਲੈ ਕੇ ਘੁੰਮ ਰਹੇ ਨੇ? ਐਡੀ ਕਿਰਚ ਬਾਈ ਜੀ, ਉਹ ਵੀ ਕਿਵੇਂ ਪਾਈ ਆ ਉਹਨੇ? ਐ ਮਾਰੀ, ਮਾਰ ਕੇ ਉਹਨੂੰ ਘੁਮਾਇਆ ਹੈ ਤੇ ਫੇਰ ਬਾਹਰ ਕੱਢੀ ਹੈ। ਉਹਦੇ ਨਾਲ ਲੀਵਰ ਪੰਚਰ ਹੋਇਆ। ਲੀਵਰ ਪੰਚਰ ਹੋਣ ਤੋਂ ਬਾਅਦ ਕੀ ਹੁੰਦਾ ਦੱਸੋ? ਲੰਗਸ ਗਏ ਵਿੱਚ ਹੀ। ਪਹਿਲੀ ਗੱਲ ਇਹ ਕੀਤਾ ਜਾਵੇ। ਦੂਜੀ ਗੱਲ ਸਰ, ਜਿਹੜੀ ਮੋਸਟ ਇੰਪੋਰਟੈਂਟ ਹੈ, ਇੱਥੇ ਕੁੰਬੜਾ ਕਾਂਡ ਹੋਇਆ, ਹੁਸ਼ਿਆਰਪੁਰ ਹਰਵੀਰ ਕਾਂਡ ਹੋਇਆ, ਲੁਧਿਆਣੇ ਕਿੰਨੇ ਕਾਂਡ ਹੋਏ ਨੇ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਇਹਦੇ ਤੇ ਕਾਨੂੰਨ ਬਣਾਇਆ ਜਾਵੇ। ਕਾਨੂੰਨ ਤੱਕ ਇੱਕ ਸਾਲ ਪਹਿਲਾਂ, ਬਲਕਿ ਸਵਾ ਸਾਲ ਹੀ ਹੋ ਗਿਆ ਜੀ ਕੁੰਬੜਾ ਕਾਂਡ ਨੂੰ, ਸਵਾ ਸਾਲ ਪਹਿਲਾਂ ਇਹ ਡਿਸਾਈਡ ਹੋਇਆ ਸੀ ਕਿ ਇਹਨਾਂ ਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਊਗੀ। ਸੁਣ ਲਓ ਸਰ, ਮੈਨੂੰ ਇੱਕ ਵਾਰੀ ਗੱਲ ਕਹਿ ਲੈਣ ਦਿਓ ਸਰ। ਤੁਸੀਂ ਜਿਵੇਂ ਤੁਸੀਂ ਕੀਤਾ, ਮੈਨੂੰ ਗੱਲ ਕਰ ਲੈਣ ਦਿਓ। ਤੁਸੀਂ ਮੈਨੂੰ ਇਹਦਾ ਇੱਕ ਦੱਸ ਦਿਓ ਲੈ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਇਹ ਕਿੰਨੇ ਜਣੇ ਨੇ, ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਈ ਸੀ ਕਿ ਨਹੀਂ ਹੋਈ ਸੀ? ਜੇ ਨਹੀਂ ਹੋਈ ਸੀ ਤਾਂ ਕਿਉਂ ਨਹੀਂ ਹੋਈ ਸੀ ਤੇ ਹੁਣ ਅੱਗੇ ਤੋਂ ਕੀ ਕਰਨ ਵਾਲੇ ਆ? ਐਂਡ ਅਬਵ ਆਲ ਲਾਸਟ, ਇਹ ਕਾਨੂੰਨ ਬਣਨਾ ਚਾਹੀਦਾ ਹੈ। ਇਹ ਨੀਤੀਗਤ ਫੈਸਲਾ ਹੈ। ਨੀਤੀਗਤ ਫੈਸਲਾ ਤੁਹਾਡੇ ਹੱਥ 'ਚ ਨਹੀਂ, ਉਹ ਮੁੱਖ ਮੰਤਰੀ ਦੇ ਹੱਥ 'ਚ ਹੈ। ਮੁੱਖ ਮੰਤਰੀ ਫੋਰਟਿਸ ਦੇ ਵਿੱਚ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਡੋਮੀਸਾਈਲ ਕਾਨੂੰਨ ਨਾ ਬਣਾਉਣ ਦੇ ਪਿੱਛੇ ਵਜ੍ਹਾ ਕੀ ਹੈ? ਜਿਹੜਾ ਅੱਧਾ ਹਿੰਦੁਸਤਾਨ ਬਣਾ ਚੁੱਕਿਆ ਹੈ, ਉਹ ਅਸੀਂ ਕਿਉਂ ਨਾ ਬਣਾਈਏ ਕਾਨੂੰਨ? ਸਾਡੀ ਇਹ ਮੰਗ ਹੈ ਕਿ ਕਿਉਂ ਨਹੀਂ ਹੋ ਰਿਹਾਗਾ। ਇਸ ਕਰਕੇ ਆ ਸਾਡੀਆਂ ਮੰਗਾਂ ਦਾ ਜਵਾਬ ਹੋਊਗਾ। ਅਸੀਂ ਆਓ ਵੇਖੋ, ਆਓ ਵੇਖੋ, ਇੱਕ ਤੁਹਾਨੂੰ ਗੱਲ ਦੱਸ ਦਿਆਂ। ਤੁਹਾਨੂੰ ਪਤਾ ਬਲ ਸਾਹਿਬ, ਇਹ ਕੱਲਾ ਮੁੰਡਾ ਹੈ, ਉਹ ਬੈਠਾ ਪਿਓ ਸਾਹਮਣੇ ਉਹਦਾ, ਕੱਲਾ ਮੁੰਡਾ ਹੈ ਔਰ ਸ਼ਰੀਫ ਮੁੰਡਾ ਹੈ। ਆ ਕੇ ਮਹਾਸ਼ਿਵਰਾਤਰੀ ਤੇ ਉਹ ਮੱਥਾ ਟੇਕਣ ਆਏ ਦੋਸਤ, ਉਹ ਖੜ ਕੇ ਬਾਹਰ ਆਂਦੇ, ਯਾਰ ਮੱਥਾ ਟੇਕਿਆ ਜਾ ਕੇ। ਜਨਮ ਦਿਨ ਸੀਗਾ ਉਹਦਾ, ਦੂਜਾ ਮੁੰਡਾ ਜਿਹੜਾ ਗਿਆ ਸੀ, ਉਹਦਾ ਜਨਮ ਦਿਨ ਸੀ, ਉਹ ਮਹਾਸ਼ਿਵਰਾਤਰੀ ਦੇ ਮੰਦਿਰ 'ਚ ਮੱਥਾ ਟੇਕਣ ਗਏ, ਬਾਹਰ ਖੜੇ ਸ਼ਰਾਫਤ ਨਾਲ। ਇਹ ਬੰਦਿਆਂ ਦਾ ਕੀ ਆਪਾਂ ਇਹੋ ਜਿਹੇ ਬੰਦੇ ਜਾਂ ਇਹੋ ਜਿਹੀਆਂ ਚੀਜ਼ਾਂ ਕੰਟੀਨਿਊ ਹੋਣਗੀਆਂ ਸਰ? ਨਹੀਂ ਹੋਣਗੀਆਂ ਨਾ?
ਚਲੋ ਮੈਨੂੰ
ਤੁਸੀਂ ਦੱਸੋ, ਦੱਸੋ, ਦੱਸੋ।
ਜਿਹੜੇ ਤਾਂ ਪਹਿਲਾਂ ਇਹ ਬੰਦਿਆਂ ਦੇ ਉਹਨਾਂ ਦੇ ਕੋਈ ਪਰਚਾ ਪਰਚੇ ਕਦੇ ਉਹਨਾਂ ਕੋਈ ਲੋੜ ਨਹੀਂ ਹੋਣੀ। ਮਤਲਬ ਜਿਹੜੀ ਤੁਸੀਂ ਵੈਰੀਫਿਕੇਸ਼ਨ ਵਾਲੀ ਗੱਲ ਕੀਤੀ ਹੈ, ਠੀਕ ਹੈ ਨਾ, ਜਿਹੜੀ ਬਲ ਸਾਹਿਬ ਚਲੋ ਭਾਵੇਂ ਬੰਦੇ ਘਰੇ ਹੈ ਨਹੀਂ, ਉਹ
ਮੈਂ ਉਹ ਕਹਿਤਾ ਜੀ,
ਦੇਖਿਓ ਮਾੜਾ ਸਾਈਡ ਤੇ ਹੋ ਜਾਓ।
ਮਾਲਕਾਂ ਵੀ ਬੁਲਾ ਕੇ ਵੈਰੀਫਾਈ ਕਰੀਏ ਕਿ ਆਪਾਂ ਵੈਰੀਫਿਕੇਸ਼ਨ ਕੀਤੀ ਕਿ ਨਹੀਂ, ਠੀਕ ਹੈ ਨਾ, ਵੀਲ ਟਰੇਸ, ਠੀਕ ਹੈ ਜੀ।
ਮੈਂ ਕਹਿਤਾ, ਉਹ ਹੁਣੇ ਓਰੀਜਨਲ ਵੀ ਜਿਹੜੇ ਇੱਥੇ ਗਈ ਹੈ। ਹੁਣ ਕਈ ਬੋਰਨ ਐਂਡ ਬ੍ਰੌਟ ਅਪ ਇੱਥੋਂ ਦੇ ਹੋਏ ਹੋਏ ਆ ਨਾ।
ਸੈਕੰਡ, ਜਿਹੜੀ ਤੁਸੀਂ ਡੋਮਿਸਾਈਲ ਵਾਲੀ ਗੱਲ ਕੀਤੀ, ਉਹ ਸਾਡੇ ਡੋਮੇਨ 'ਚ ਹੈ ਨਹੀਂ। ਅਸੀਂ ਤੁਸੀਂ ਇਸ ਬਾਰੇ ਜੇ ਕੋਈ ਪਹਿਲਾਂ ਰਿਪਰੈਜ਼ੈਂਟੇਸ਼ਨ ਕੀਤੀ ਹੈ ਜਾਂ ਕੁਛ, ਉਹ ਵੀ ਅਸੀਂ ਤੁਹਾਡਾ ਹੀ ਮੈਸੇਜ ਪਹੁੰਚਾ ਦਿੱਤਾ। ਆਪਾਂ ਸਿਵਲ ਸੈਕਟਰੀ ਤੋਂ ਕੋਈ ਬੁਲਾ ਕੇ, ਹਨਾ, ਉਹ ਤੁਹਾਨੂੰ ਫਿਰ ਸਰਕਾਰ ਲੈਵਲ ਤੇ ਇਹਨੂੰ ਕੰਸੀਡਰ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹ ਤੁਹਾਨੂੰ ਦੱਸ
ਮੈਂ ਇੱਥੇ ਰੋਕ ਕੇ ਤੁਹਾਨੂੰ ਇੱਕ ਗੱਲ ਕਰ ਸਰ, ਸਰ ਇੱਕ ਮਿੰਟ ਸਰ। ਸਰ, ਇੱਥੇ ਜਦੋਂ ਕੁੰਬੜਾ ਕਾਂਡ ਹੋਇਆ ਸੀ ਨਾ, ਬਾਦਲ ਸਾਹਿਬ ਦੇ ਨਾਲ ਇੱਕ ਐਸਡੀਐਮ ਖੜੀ ਸੀ, civil administration, and we discuss, ਸਾਰੇ ਪੰਜਾਬ ਦਾ ਮੀਡੀਆ ਸੀ ਉੱਥੇ। What we discuss that time ਕਿ ਇਹ ਤੁਹਾਡੇ ਹੱਥ 'ਚ ਨਹੀਂ। ਉਹਨੇ ਮੈਡਮ ਨੇ ਕਿਹਾ ਸਾਨੂੰ, ਮੈਂ ਕਿਹਾ ਵੀ ਐਗਰੀ, ਤੁਹਾਡੇ ਹੱਥ 'ਚ ਨਹੀਂ। ਕੀ ਤੁਸੀਂ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ? ਇੱਕ ਚੌਂਕ ਦੇ ਵਿੱਚ ਲਾਸ਼ ਪਈ ਹੋਈ ਹੈ, ਇੱਕ ਹਸਪੀਟਲ 'ਚ ਪਈ ਹੋਈ ਹੈ, ਹੰਗਾਮੀ ਹਾਲਤ ਹੈ, 2 ਦਿਨ ਦੀ ਏਅਰਪੋਰਟ ਰੋਡ ਬੰਦ ਹੈ। Can you explain ਅਸ ਕਿ ਤੁਸੀਂ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ, ਇਹ ਕਾਨੂੰਨ ਬਣੂਗਾ ਕਿ ਨਹੀਂ? ਆਂਦੇ ਜੀ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਉਹਨਾਂ ਦਾ ਮੈਡਮ ਦਾ ਨਾਮ ਦਮਨ ਜਾਂ ਕੁਝ ਸੀਗਾ, ਐਸਡੀਐਮ, ਪੁੱਛ ਲਓ ਉਹਨਾਂ ਤੋਂ। ਮੇਰੀ ਗੱਲ ਤੁਹਾਨੂੰ ਮੈਂ ਦੱਸ ਦਿਆਂ ਸਰ, ਸਰ ਇਹ ਨਹੀਂ ਗੱਲ ਸਰ, ਸਾਡੇ ਲਈ ਉਦੋਂ ਸਰਕਾਰ ਹੈ।
ਦੇਖੋ, ਉਹ ਕੰਮ ਗੱਲ ਹੈ ਕਿ ਉਹ ਹੈ ਹੀ ਉਹ ਉਹ ਮੈਂ ਮੈਂ ਵੀ ਤੁਹਾਡੇ ਨਾਲ ਉਹੀ ਵਰਤਿਆ ਕਿ ਅਸੀਂ ਤਾਂ ਉਹਨਾਂ ਤੋਂ ਸਟੇਟਸ ਹੀ ਪੁੱਛਣਾ, ਮੈਂ ਆਹੀ ਤਾਂ ਕਹਿ ਰਿਹਾ ਸੀ, ਮੈਨੂੰ ਵਿੱਚ ਹੀ ਕੱਟਤਾ ਸੀ।
ਬਿਲਕੁਲ ਪੁੱਛੋ। ਔਰ ਤੁਸੀਂ ਉਹ ਦਮਨ ਜੀ ਨੂੰ ਮੈਂ ਕਿਹਾ, ਆਂਦੇ ਜੀ ਇੱਕ ਮਹੀਨੇ 'ਚ ਤੁਹਾਨੂੰ ਦੱਸਾਂਗੇ, ਇੱਕ ਮਹੀਨੇ 'ਚ। ਔਰ ਪਤਾ ਕੀ ਆਂਦੇ? ਇੱਕ ਮਹੀਨੇ 'ਚ ਦੱਸ। ਮੈਂ ਕਿਹਾ ਕਿਵੇਂ ਦੱਸੂਗੇ? ਆਂਦੇ ਜਾਂ ਤਾਂ ਮੀਡੀਆ ਰਾਹੀਂ ਦੱਸਾਂਗੇ ਜਾਂ ਪਬਲਿਕ ਨੋਟਿਸ ਰਾਹੀਂ ਦੱਸਾਂਗੇ, ਇੱਕ ਮਹੀਨੇ 'ਚ ਤੁਹਾਨੂੰ ਜਵਾਬ ਦੇਵਾਂਗੇ। Can you believe? ਉਹ ਤੋਂ ਬਾਅਦ ਮੇਰੇ ਕੋਲੇ ਉਹਨਾਂ ਦੇ ਭੇਜੇ ਹੋਏ ਮੈਸੇਜਸ ਨੇ, ਮੈਂ ਉਹਨਾਂ ਨੂੰ ਮੈਸੇਜਸ ਭੇਜੇ, ਕਾਲਾਂ ਕੀਤੀਆਂ ਬਲ ਸਾਹਿਬ, ਇੱਕ ਕਾਲ ਦਾ ਜਵਾਬ ਨਹੀਂ, ਇੱਕ ਮੈਸੇਜ ਦਾ ਜਵਾਬ ਨਹੀਂ ਆਇਆ ਕਿ ਕੀ ਹੋਇਆ। ਇਹ ਕਾਰਨ ਕੀ ਹੁੰਦਾ ਸਰ ਕਿ ਜਦੋਂ ਆਪਾਂ ਥੋੜਾ ਜਿਹਾ ਇਹਨੂੰ ਮਸਲੇ ਨੂੰ ਪਾਸੇ ਕਰ ਦਈਏ, ਬਾਅਦ ਚ ਚੱਲੀ ਜਾਂਦੇ ਹੋ।
ਨਹੀਂ ਨਹੀਂ, ਮਾਨ ਸਾਹਿਬ, ਕਹਿੰਦੇ ਜਿਵੇਂ ਕਿ ਜਿਹੜਾ ਤਾਂ ਡੋਮਿਸਾਈਲ ਲਾਅ ਵਾਲੀ ਗੱਲ ਕਰਦੇ ਆ, ਉਹਦੀ ਅਸੀਂ ਸਿਵਲ ਕਾਊਂਟਰ ਪਾਰਟ ਕੋਈ ਬੁਲਾ ਸਕਦੇ ਹਾਂ, ਉਹੀ ਤੁਹਾਨੂੰ ਬੈਟਰ ਦੱਸ ਪਾਣਗੇ।
ਸਿਵਲ ਪਾਰਟ ਦੇ ਸਰ ਸਭ ਤੋਂ ਨੰਬਰ 1 ਆਦਮੀ ਜੋ ਚੀਫ ਐਗਜ਼ੀਕਿਊਟਿਵ ਹੈ ਇਸ ਸਟੇਟ ਦਾ, ਉਹ ਇਸ ਹਸਪੀਟਲ 'ਚ ਨਹੀਂ, ਉਦੋਂ ਵੱਡਾ ਕੌਣ ਦੱਸ ਸਕਦਾ?
ਅਸੀਂ ਐਸਡੀਐਮ ਦੇ ਕੋਈ ਹੈਗਾ ਰਿਪਰੈਜ਼ੈਂਟੇਟਿਵ ਲਾ ਅਸੀਂ ਉਹਨਾਂ ਨੂੰ ਦੱਸ ਸਾਡਾ ਜਿਹੜਾ ਹੁਣ ਇਸ ਮੌਕੇ ਦੇ ਉੱਪਰ ਸਾਡੇ ਕਰਨ ਯੋਗ ਜੋ ਕੁਛ ਕਰਨਗੇ, ਅਸੀਂ ਉਹਦੇ ਲਈ ਆਪਾਂ ਐਟਲੀਸਟ ਜਿਵੇਂ ਜੋ ਆਪਣੇ ਐਲੀਗੇਸ਼ਨ ਹੈ, ਆਪਾਂ ਇਹਨਾਂ ਨੇ ਮੇਰੇ ਪੰਜ ਜਣੇ ਨਾਲ ਵੀ ਆਪਣੀ ਟੀਮ ਦੇ ਗਏ ਆ, ਜਿਹੜੇ ਆਪਰੇਸ਼ਨ ਉਹਨਾਂ ਨੇ ਵੈਰੀਫਾਈ ਵੀ ਕੀਤਾ, ਠੀਕ ਹੈ ਨਾ, ਉਹ ਵੀ ਨਾਲ ਲੱਗੇ ਆ, ਕੋਈ ਕੈਮਰੇ ਕੂਮਰੇ ਮੌਕੇ ਤੇ ਦੇਖ ਲਈਏ, ਜਿਹੜਾ ਫੜਨ ਵਾਲਾ ਪਾਰਟ ਹੈ ਤੇ ਬੰਦਿਆਂ ਨੂੰ ਸਜ਼ਾ ਦਿਵਾਉਣ ਵਾਲਾ।
ਪੁੱਛ ਲਓ, ਦੱਸੋ, ਅਸੀਂ ਬੈਠੇ ਹੋਣਾ ਚਾਹੀਦਾ।
ਵੈਰੀਫਿਕੇਸ਼ਨ ਵਾਲਾ will get back to you, ਉਹ ਹੋਈਆਂ ਕਿ ਨਹੀਂ ਹੋਈਆਂ, ਕਿ ਫੋਰਸ ਦਾ ਹੁਣੇ ਹੀ ਆਏ ਕੌਣ, ਸਾਨੂੰ ਵੀ ਨਹੀਂ ਨਾ ਪਤਾ, ਜਿਵੇਂ ਤੁਹਾਨੂੰ ਨਹੀਂ ਪਤਾ ਸਾਨੂੰ ਵੀ ਨਹੀਂ ਪਤਾ ਕਿ ਬਹੁਤ ਪੁਰਾਣੇ ਰਹਿ ਰਹੇ ਆ ਕਿ ਹੁਣੇ ਆਏ ਆ, ਆਪਦੇ ਘਰ 'ਚ ਰਹਿ ਰਹੇ ਆ ਕਿ ਕਿਰਾਏ ਤੇ ਰਹਿ ਰਹੇ ਆ, ਸਾਨੂੰ ਵੀ ਨਹੀਂ ਪਤਾ, ਠੀਕ ਹੈ ਨਾ। ਹਾਲੇ ਇਹਨਾਂ ਨੇ 2 ਘੰਟੇ ਪਹਿਲਾਂ ਹੀ ਸਾਨੂੰ ਨਾਮ ਦੱਸਿਆ।
ਸਰ ਮੈਂ ਇੱਕ ਛੋਟੀ ਜਿਹੀ ਗੱਲ ਕਰਾਂ ਸਰ ਦੇ ਤਹਿਤ, ਇੱਕ ਮਿੰਟ, ਕਿਉਂਕਿ ਗੱਲ ਦੇ ਵਿੱਚ ਆਪਾਂ ਗੱਲ ਕਰਦੇ ਰਹਿੰਦੇ, don't worry, we are ਆਰਾਮ ਨਾਲ ਗੱਲ ਕਰ ਰਹੇ ਆਪਾਂ। ਸਰ ਦੇ ਤਹਿਤ ਵੋਟਾਂ ਬਣਨੀਆਂ, ਉਹਨਾਂ ਨੇ ਕਿਹਾ 2003 ਦੀ ਵੈਰੀਫਿਕੇਸ਼ਨ, 2003 ਤੋਂ ਜਿਹੜਾ ਬੰਦਾ ਇੱਥੇ ਨਹੀਂ ਰਹਿ ਰਿਹਾ ਉਹਦੀ ਵੋਟ ਨਹੀਂ ਬਣੂਗੀ। ਇਹ ਗੱਲ ਹੈਗੀ ਆ ਨਾ ਸਰ ਦੇ ਤਹਿਤ? ਬਾਕੀ ਸੂਬਿਆਂ 'ਚ, ਬਾਕੀ ਮੈਂ ਦੱਸ ਰਿਹਾ, ਬਾਕੀ ਸੂਬਿਆਂ 'ਚ ਇਹ ਗੱਲ ਹੋਈ ਹੈ, ਕਿ ਆਪਾਂ ਇਹ ਗੱਲ ਨਹੀਂ ਮੰਨ ਸਕਦੇਗੇ?
ਮੈਨੂੰ ਨੌਲੇਜ, ਮੈਨੂੰ ਕੀ ਹੋ ਗਿਆ
ਕੀ ਗੱਲ ਕੀ ਹੈ ਯਾਰ? ਇੱਥੇ ਖੜੇ ਹੋ ਕਿਉਂ ਆਏ? ਇਹਨਾਂ ਨੂੰ ਰੋਕੋ। ਕੋਣੀ ਕੋਣੀ ਪੁੱਛ ਲੈਂਦੇ, ਕੀ ਗੱਲ ਆ ਮੁੰਡਿਆਂ ਨੂੰ, ਕੀ ਗੱਲ?
ਕੋਈ ਪਰਿਵਾਰ ਵਾਲਾ ਆਇਆ ਹੋਊ।
ਉਹ ਕੋਣੀ ਕੋਣੀ, don't worry, don't worry, ਆ ਜਾ, ਕੁਛ ਨਹੀਂ ਗੱਲ ਹੋਈ, ਮਾੜਾ ਜਿਹਾ ਧਿਆਨ ਰੱਖ ਲਓ ਜੇ ਇੱਕ ਜਣਾ ਯਾਰ।
ਜਾਈ ਜਸ਼ਨ ਸ਼ਾਂਤੀ ਮੜੀ
ਜਸ਼ਨ ਦੇਖ ਲੈਣ ਤੁਸੀਂ, ਆ ਜਾਓ, ਆ ਜਾਓ, ਜਾ ਕੇ
ਠੀਕ ਹੈ ਨਾ, ਅਸੀਂ ਮੈਂ ਮੰਦਰ ਦੇਖ ਲਾਂ, ਅਸੀਂ ਆ ਗਏ ਤੁਹਾਡੇ ਕੋਲ ਵਾਪਸ ਆ
ਨਾ ਬੇਫਿਕਰ ਹੋ ਬਾਈ, ਸ਼ਾਂਤ।
ਆਓ, ਆਰਾਮ ਨਾਲ, ਆਰਾਮ ਨਾਲ।
ਫੇਰ ਮੈਂ ਮੇਰੀ ਪ੍ਰਾਇੋਰਟੀ ਦੀ ਮੇਰੀ ਫੇਰ ਬੇਨਤੀ ਹੈ ਕਿ ਆਪਾਂ ਐਮਰਜੈਂਸੀ ਦੇ, ਠੀਕ ਹੈ ਨਾ, ਬਸ ਠੀਕ ਹੈ ਨਾ।
ਸਰ ਅਸੀਂ ਐਮਰਜੈਂਸੀ ਆ, ਹੁਣੇ ਐਂਬੂਲੈਂਸ ਆਈ ਹੈ, ਜਾਣ ਦਿੱਤੀ ਨਾ, ਅਸੀਂ ਨਹੀਂ ਰੋਕਾਂਗੇ।
ਇਧਰੋਂ
ਮੈਂ ਕਿਹਾ ਇਧਰੋਂ ਆ ਜੇ,
ਉਹ ਇੰਨਾ ਜੀ ਦੇਖੋ, ਇੰਨਾ ਛੱਡਿਆ ਵਾ
ਆਮ ਬੰਦਾ ਕਿਵੇਂ ਆਉਂਦਾ, ਆਮ ਬੰਦਾ।
ਅਸੀਂ ਨਹੀਂ ਰੋਕਾਂ, ਐਂਬੂਲੈਂਸ ਨਹੀਂ ਰੋਕਾਂਗੇ ਅਸੀਂ।
ਹੁਣ ਤੁਹਾਡੀ ਕੀ ਗਰਜ ਰਹੇਗਾ ਜੀ ਤੁਸੀਂ ਮੈਨੂੰ?
ਆ ਮੈਂ ਸਾਰਾ ਦੱਸ ਕੇ ਹਟਿਆ ਜੀ, ਫਿਰ ਦੱਸ ਦਿੰਦਾ ਤੁਹਾਨੂੰ।
ਹਾਂ, ਜਿਹੜਾ ਨਹੀਂ, ਜਿਹੜੇ ਇਹਨਾਂ ਦੇ ਪਹਿਲਾਂ ਵਾਲੇ ਸੀਗੇ ਵੀ ਪੁਲਿਸ ਨੇ ਕੋਈ ਕੁਤਾਹੀ ਵਰਤੀ ਹੈ, ਹਸਪਤਾਲ ਨੇ ਕਰੀ ਹੈ, ਉਹ ਮੈਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੋਇਆ ਵੀ ਪੁਲਿਸ ਦਾ ਤੁਸੀਂ ਸਾਨੂੰ ਕਰਨ ਦੋ, ਆਪਾਂ ਕਾਰਵਾਈ ਕਰਾਂਗੇ ਜਿਹੜੇ ਬੰਦੇ ਨੇ ਕਾਰਵਾਈ ਨਹੀਂ ਕੀਤੀ ਮੌਕੇ ਤੇ। ਨੰਬਰ 2, ਜੇ ਪੋਸਟਮਾਰਟਮ ਇਹ ਕਰਾਉਂਦੇ ਨੇ, ਜਦੋਂ ਵੀ ਆਪਾਂ ਮੈਂ ਕਿਹਾ ਸੀ ਵੀ ਬੋਰਡ ਆਫ ਡਾਕਟਰ ਤੋਂ ਕਰਾ ਲਓ, ਵੀਡੀਓਗ੍ਰਾਫੀ ਕਰਾ ਲਓ, ਜਿਹੜੀ ਵੀ ਕੁਤਾਹੀ ਕਿਸੇ ਦੀ ਵੀ ਨਜ਼ਰ ਆਊਗੀ ਹਸਪਤਾਲ ਦੇ ਬਰਾਬਰ ਕਾਰਵਾਈ ਕਰਾਂਗੇ। 2 ਨੰਬਰ। ਹੁਣ ਆਪਾਂ ਤੀਜੀ ਤੇ ਹੁਣ ਦੱਸੋ ਇਹ ਤੋਂ ਬਾਅਦ।
ਮੈਂ ਦੱਸ ਦਿਆਂ, ਮੈਂ ਵੈਸੇ ਭਾਜੀ ਹੋਰਾਂ ਨੂੰ ਦੱਸ ਕੇ ਹਟਿਆ, ਤੁਹਾਨੂੰ ਮੈਂ ਰਿਪੀਟ ਕਰ ਦਿੰਦਾ।
ਹਾਂ, ਕੋਈ ਗੱਲ ਨਹੀਂ
ਸਰ ਤਿੰਨ ਚੀਜ਼ਾਂ ਨੇ ਇੱਥੇ, ਤੁਸੀਂ ਨਹੀਂ ਸੀਗੇ ਉਦੋਂ, ਬਲ ਸਾਹਿਬ ਹੋਰੀ ਇੱਥੇ ਸੀ। ਇੱਥੇ ਇੱਕ ਕੁੰਬੜਾ ਕਾਂਡ ਹੋਇਆ ਸੀਗਾ, ਤੁਹਾਨੂੰ ਪਤਾ ਸਰ?
ਹਾਂ, ਮੈਨੂੰ ਪਤਾ, ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ
ਉਦੋਂ ਸਾਡੀ ਪੂਰੇ ਮੀਡੀਆ ਦੇ ਸਾਹਮਣੇ ਵਿਚਾਲੇ ਚੌਂਕ ਦੇ ਖੜ ਕੇ 68 ਚ ਇੱਕ ਗੱਲ ਹੋਈ ਸੀ ਅਸੀਂ ਬੇਨਤੀ ਕੀਤੀ ਸੀ ਕਿ ਸਾਰੇ ਅੱਗੇ ਤੋਂ ਨਾ ਹੋਵੇ, ਇਹਦੇ ਤੋਂ ਇੱਕ ਡੋਮਿਸਾਈਲ ਕਾਨੂੰਨ ਬਣਨਾ ਚਾਹੀਦਾ।
ਜੀ। ਜੀ।
ਮੈਂ ਤੁਹਾਨੂੰ ਸਾਰੀ ਗੱਲ ਦੱਸ ਰਿਹਾ। ਉਹ ਆਂਦੇ ਜੀ ਇਹ ਪੁਲਿਸ ਸਾਡੀ ਡੋਮੇਨ ਚ ਨਹੀਂ। ਮੈਂ ਕਿਹਾ ਵੀ ਐਗਰੀ। ਨਾਲ ਇੱਕ ਸਿਵਲ ਅਧਿਕਾਰੀ ਸੀ ਐਸਡੀਐਮ ਉਦੋਂ, ਉਹਨਾਂ ਨੇ ਕਿਹਾ ਜੀ ਇਹ ਅਸੀਂ ਮੈਂ ਤਾਂ ਨਹੀਂ ਬਣਾ ਸਕਦੀ। ਮੈਂ ਕਿਹਾ ਤੁਸੀਂ 2 ਦਿਨ ਹੋ ਗਏ ਬੰਦ ਨੂੰ, ਇਹ ਪੂਰਾ ਸੜਕ ਰੋਕੀ ਹੋਈ ਹੈ, ਹੰਗਾਮੀ ਹਾਲਤ ਹੈ, ਤੁਸੀਂ ਚੀਫ ਸੈਕਟਰੀ ਨੂੰ ਲੂਪ 'ਚ ਲੈ ਕੇ ਗੱਲ ਕਰ ਰਹੇ ਹੋ, ਤੁਸੀਂ ਉੱਤੋਂ ਪੁੱਛ ਕੇ ਸਾਨੂੰ ਦੱਸੋ।
ਹਾਂਜੀ,
ਆਂਦੇ ਜੀ 1 ਮਹੀਨਾ ਲੱਗੂਗਾ। ਮੈਂ ਕਿਹਾ ਵੀ ਐਗਰੀ, ਇਹ ਨੀਤੀਗਤ ਫੈਸਲਾ ਹੈ, ਤੁਸੀਂ ਤਾਂ ਲੈ ਨਹੀਂ ਸਕਦੇਗੇ, ਇਹ ਤਾਂ ਉੱਤੋਂ ਪਤਾ ਲੱਗੂਗਾ। ਆ ਗੱਲ ਹੋਈ। ਆਂਦੇ ਜੀ 1 ਮਹੀਨੇ 'ਚ ਦੱਸ ਦਿਆਂਗੇ। ਮੈਂ ਕਿਹਾ ਉਦੋਂ ਤੱਕ ਤੁਸੀਂ ਜਿੰਨੀਆਂ ਵੀ ਵੈਰੀਫਿਕੇਸ਼ਨਾਂ ਇਹ ਜਿਹੜੇ ਬਾਹਰੋਂ ਆਏ ਨੇ, ਇਹਨਾਂ ਦੀ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰ ਲਿਓ ਜੀ, ਤਾਂ ਜੋ ਸਾਨੂੰ ਪਤਾ ਹੋਵੇ ਕੁਝ ਹੋਇਆ ਗੱਲ ਤਾਂ ਸਾਨੂੰ ਪਤਾ ਲੱਗ ਜੇ। ਸੇਮ ਥਿੰਗ ਸਰ, ਹੁਸ਼ਿਆਰਪੁਰ 'ਚ ਘਟਨਾ ਹੋਈ, ਅਸੀਂ ਉੱਥੇ ਗਏ।
ਕਦੋਂ ਇਹ ਕਦੋਂ ਜੀ?
ਇਹ ਹੁਣੀ ਹੋਈ, ਹਰਵੀਰ ਬੱਚਾ ਸੀ ਇੱਕ ਛੋਟਾ, ਜਿਹਨੂੰ ਬੁਰੀ ਤਰ੍ਹਾਂ ਨਾਲ ਮਾਰਿਆ ਗਿਆ ਸੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਜੀ।
ਲੁਧਿਆਣੇ ਤਾਂ ਬਹੁਤ ਹੋਈਆਂ ਨੇ। ਜਦੋਂ ਮੈਂ ਉੱਥੇ ਏਡੀਸੀ ਤੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਮੇਨ ਉਹਨਾਂ ਦੇ ਆਈ ਐਡਮਿਨਿਸਟ੍ਰੇਸ਼ਨ ਦੇ ਬਾਹਰ ਖੜ ਕੇ, ਆਂਦੇ ਜੀ ਅਸੀਂ ਨਹੀਂ ਕੀਤੀ ਸੀ, ਅਸੀਂ ਨਹੀਂ ਕੀਤੀ ਸੀ ਇਹ ਵੈਰੀਫਿਕੇਸ਼ਨ। ਮੈਂ ਕਿਹਾ ਸਰ, ਜਦੋਂ ਮੋਹਾਲੀ 'ਚ ਰੌਲਾ ਪੈ ਗਿਆ, ਲੁਧਿਆਣੇ 'ਚ ਪੈ ਗਿਆ, ਤੇ ਸਾਰੇ ਥਾਈਂ ਆਂਦੇ ਜੀ ਅੱਗੇ ਤੋਂ ਨਹੀਂ ਕੁਤਾਹੀ ਹੋਊਗੀ। ਮੈਂ ਕਿਹਾ ਓਕੇ ਸਰ, ਮੰਨ ਲਿਆ। ਮੈਂ ਇੱਕੋ ਗੱਲ ਪੁੱਛ ਰਿਹਾ ਕਿ ਜਿਹੜੇ ਬੰਦਿਆਂ ਨੇ ਮਾਰਿਆ, ਜਿਹੜੇ ਉਹਦੇ ਨਾਲ ਖੜੇ ਸੀ ਮਜਮਾ ਬਣਾ ਕੇ, ਜਿਨ੍ਹਾਂ ਕੋਲੇ ਐਡੀਆਂ ਐਡੀਆਂ ਕਿਰਚਾਂ ਨੇ, ਉਹ ਵੀ ਦੰਦਿਆਂ ਵਾਲੀ, ਤੇ ਮਾਰ ਕੇ ਘੁਮਾ ਕੇ ਕੱਢੀ ਹੈ, ਉਹ ਕ੍ਰਿਮੀਨਲ ਮਾਈਂਡ ਨੇ, ਕੀ ਉਹਨਾਂ ਤੇ ਆਰਗੇਨਾਈਜ਼ ਕ੍ਰਾਈਮ ਵਾਲਾ ਧਾਰਾ ਲੱਗੂਗੀ? ਪਹਿਲੀ ਗੱਲ। ਦੂਜੀ, ਕੀ ਉਹਨਾਂ ਦੀਆਂ ਓਰੀਜਨਲ ਜਗ੍ਹਾ ਦੀ ਵੈਰੀਫਿਕੇਸ਼ਨ ਹੋਈ ਹੈ ਕਿ ਉਹ ਕਿੱਥੋਂ ਦੇ ਹੈ? ਕੀ ਇਹ ਵੈਰੀਫਿਕੇਸ਼ਨ ਹੋਈ ਜਿਨ੍ਹਾਂ ਨੇ ਉਹਨਾਂ ਨੂੰ ਰੱਖਿਆ, ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਸੀ ਕਿ ਨਹੀਂ, ਜਾਂ ਉਹ ਵੀ ਇਸ ਦਾਇਰੇ ਚ ਆਉਂਦੇ ਨੇ ਸਾਜ਼ਿਸ਼ ਤੇ? ਇਹ ਗੱਲ। ਦੂਜੀ ਗੱਲ, ਮੈਂ ਤੁਹਾਨੂੰ ਸਾਰਾ ਬੋਲ ਦੇਣਾ ਫਿਰ ਜਦ ਤੁਸੀਂ ਐਂ ਦੱਸ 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 ਦਿਓ ਇੱਕ ਇੱਕ।
ਹੁਣ ਜਾਂ ਤਾਂ ਮੈਂ ਇੱਕ ਇੱਕ ਦਾ ਜਵਾਬ ਦੇ ਦਵਾਂ, ਇੱਕ ਇੱਕ ਹਾਂ, ਨਹੀਂ, ਜਿੱਦਾਂ ਜਿੱਦਾਂ ਤੁਸੀਂ ਕਹਿੰਦੇ। ਪਹਿਲੀ ਜਿਹੜੀ ਆਪਣੀ ਗੱਲ ਹੈਗੀ ਆ ਵੀ ਉਹਦੇ ਵਾਲੀ, ਜਿਹੜੀ ਉਹਦੇ ਵਾਲੀ ਹੈਗੀ ਆ ਤੁਹਾਡੀ ਡੋਮਿਸਾਈਲ ਉਹ ਤਾਂ ਫਿਰ ਤੁਹਾਨੂੰ ਪਤਾ ਸਰਕਾਰ ਉਹਦੇ ਚ ਪਾਉਂਦੇ। ਦੂਜੀ ਉਹਨੇ ਵੈਰੀਫਿਕੇਸ਼ਨ ਰੈਗੂਲਰ, ਜਿੰਨੀ ਮਰਜ਼ੀ ਵਾਰੀ ਆਪਾਂ ਚੱਕ ਕੇ ਦੇਖਦੇ ਹਾਂ ਮੋਹਾਲੀ, ਅਸੀਂ ਰੈਗੂਲਰ ਵੈਰੀਫਿਕੇਸ਼ਨ ਕਰਦੇ ਹਾਂ। ਜਿਹੜੇ ਬੰਦੇ ਨੇ ਨਹੀਂ ਕਰਾਈ, ਪਰਚੇ ਵੀ ਦਿੱਤੇ ਆ। ਹੁਣ ਜਿਹੜੇ ਬੰਦੇ ਇਸ ਚ ਇਨਵੋਲਵਡ ਹੈ, ਪਹਿਲਾ ਆਪਣਾ ਕੰਮ ਹੈਗਾ ਵੀ ਇੱਕ ਤਾਂ ਬੱਚੇ ਦੀ ਡੈੱਡ ਬੋਡੀ ਸਾਂਭਣਾ, ਨੰਬਰ 2 ਹੈਗਾ ਉਹ ਬੰਦੇ ਫੜਨੇ। ਜੇ ਇਸੇ ਮੈਂ ਤੁਹਾਨੂੰ ਫਿਰ ਵਿਸ਼ਵਾਸ ਦਿਵਾਉਣਾ, ਜੇ ਉਹ ਬੰਦਿਆਂ ਨੂੰ ਕਿਸੇ ਨੇ ਬਿਨਾਂ ਵੈਰੀਫਿਕੇਸ਼ਨ ਤੋਂ ਰੱਖਿਆ ਹੋਊਗਾ, ਕਿਰਾਏ ਤੇ ਵੀ ਰੱਖਿਆ ਹੋਊਗਾ, ਵੀ ਬਕਾਇਦਾ ਉਹਨੂੰ ਪਰਚੇ ਦੇ ਵਿੱਚ ਰੱਖਾਂਗੇ।
ਉਹਦੇ 'ਚ ਇੱਕ ਸਬਮਿਸ਼ਨ ਹੈ, ਇਹ ਪੁਲਿਸ ਨੇ ਵੀ ਉਸ ਦਿਨ ਕਿਹਾ ਸੀ ਕਿ ਅਸੀਂ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰਾਂਗੇ। ਪੁਲਿਸ ਨੇ ਕਿਉਂ ਨਹੀਂ ਕੀਤੀ ਸਰ?
ਕਿਹੜੇ ਵਾਲਿਆਂ ਦੀ ਨਹੀਂ ਕਰਦੇ ਆ, ਰੈਗੂਲਰ ਬੇਸਿਸ ਤੇ ਕਰਦੇ ਆ।
ਇਹ ਜਿੰਨੇ ਬਾਹਰੋਂ ਆਏ ਹੋਏ ਨੇ ਫਿਰ ਤਾਂ ਇਹਨਾਂ ਦੀ ਹੋਊਗੀ, ਇਹਨਾਂ ਦੀ ਹੋਊਗੀ।
ਮੈਂ ਪਰਚੇ ਵੀ ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਦੱਸ ਦਿੰਦਾ, ਮੇਰੀ ਗੱਲ ਤਾਂ ਸੁਣੋ। ਇਹ ਜਿਹੜਾ ਇੱਕ ਕਿਰਾਏਦਾਰਾਂ ਦੇ ਆਉਣ ਦਾ ਜਾਣ ਦਾ ਹੈਗਾ, ਇੱਕ ਕੰਟੀਨਿਊਸ ਪ੍ਰੋਸੈਸ ਚੱਲਦਾ ਰਹਿੰਦਾ। ਜੇ ਹੁਣ ਹੋ ਸਕਦਾ ਕਿਸੇ ਟਾਈਮ ਅਸੀਂ ਕਰੀ ਹੋਵੇ, ਜਗਤਪੁਰਾ ਕਲੋਨੀ ਵੀ ਜਿਹੜੀ ਹੈਗੀ, ਉੱਥੇ ਤਿੰਨ ਵਾਰੀ ਅਸੀਂ ਕੱਟ ਆਪਰੇਸ਼ਨ ਕਰਿਆ। ਲੇਕਿਨ ਜੇ ਕਿਤੇ ਕੋਈ ਬੰਦਾ ਆਪਣਾ ਹੈ, ਅੱਛਾ, ਚੰਡੀਗੜ੍ਹ ਦੇ ਫਾਇਦਾ ਦੇਗੇ, ਜੇ ਆਪਾਂ ਨੂੰ ਲੱਗੂਗਾ, ਮੈਂ ਤੁਹਾਨੂੰ ਫੇਰ ਉਹੀ ਗੱਲ ਯਕੀਨ ਹੋਣਾ, ਜੇ ਇਹਨਾਂ ਦੀ ਵੈਰੀਫਿਕੇਸ਼ਨ ਚੰਡੀਗੜ੍ਹ ਨੇ ਕਰੀ ਹੋਊਗੀ, ਨਹੀਂ ਕਰੀ ਹੋਊਗੀ, ਅਗਰ ਇਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਤੋਂ ਜਿਹਨੇ ਮਕਾਨ ਦਿੱਤਾ ਹੋਊਗਾ, ਮੈਂ ਤੁਹਾਨੂੰ ਕਹਿ ਰਿਹਾ ਵੀ ਅਸੀਂ ਉਹਨੂੰ ਪਰਚੇ ਦੇ ਵਿੱਚ ਬਰਾਬਰ ਰੱਖਾਂਗੇ। ਠੀਕ ਹੈ ਜੀ?
ਗ੍ਰੇਟ ਗ੍ਰੇਟ।
ਆ ਮੈਂ ਤੁਹਾਨੂੰ ਆਸ਼ਵਾਸਨ ਹਾਂ,
ਇੱਕ ਗੱਲ ਅਗਲੀ ਜੁੜੀ ਹੋਈ ਸਰ, ਅਸੀਂ ਉਦੋਂ ਇੱਕ ਸਿਵਲ ਐਡਮਿਨਿਸਟ੍ਰੇਸ਼ਨ ਦੀ ਅਧਿਕਾਰੀ ਸੀ।
ਆਪਾਂ ਮਾੜਾ ਗੇਟ ਤੋਂ ਇੱਧਰ ਨੂੰ ਹੋ
ਉਰੇ ਨੂੰ ਹੋ ਜਾਓ, ਆਜੋ ਆਜੋ ਲੰਘ ਰਹੇ, ਆਜੋ ਉਰੇ ਨੂੰ ਹੋ ਜਾਓ, ਉਰੇ ਨੂੰ ਹੋ ਜਾਓ, ਉਰੇ ਨੂੰ।
ਉਹ ਨਾ ਤਾਂ
ਨਾ ਨਾ ਨਾ, ਮਸਲਾ don't worry ਆਏ।
ਹਾਂ, ਆਪਾਂ ਨਵਾਂ ਜੀ ਜੀ, ਨਹੀਂ ਨਹੀਂ, ਆਪਾਂ ਮੈਂ ਤੁਹਾਨੂੰ ਇੱਥੇ ਹੈਗਾ, ਮੈਂ ਸਾਰੇ
ਮੈਂ ਤੁਹਾਨੂੰ ਵਜ੍ਹਾ ਦੱਸ ਰਿਹਾ ਇਹ ਕਿਉਂ ਹੋਈ ਹੈ, ਮੈਂ ਵਜ੍ਹਾ ਦੱਸ ਰਿਹਾ। ਨਾ ਨਾ, Don't worry sir, ਆਰਾਮ ਨਾਲ ਖੜ੍ਹੇ ਹੋ ਜੀ ਯਾਰ। ਮੈਂ ਕਿਉਂ ਗੱਲ ਕਹਿ ਰਿਹਾ ਸੀ ਤੁਹਾਨੂੰ ਸਰ ਕਿ ਉਦੋਂ ਇੱਕ ਸਿਵਲ ਅਧਿਕਾਰੀ ਸੀਗੇ ਜਿਹੜੇ ਐਸਡੀਐਮ ਸੀਗੇ।
ਜੀ।
ਐਸਡੀਐਮ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਮੈਂ ਉਹਨਾਂ ਨੂੰ ਪੁੱਛਿਆ, ਹਾਂਜੀ, ਕਿ ਅਸੀਂ ਡੋਮੀਸਾਈਲ ਦਾ ਕਾਨੂੰਨ ਉੱਤੇ ਕੀ ਕਹਿ ਰਹੇ ਨੇ, ਉਹਦਾ ਸਟੇਟਸ ਕੀ ਹੈ।
ਕਾਹਦੇ ਉੱਪਰ ਕਿਹਾ ਸੀ ਉਹਨਾਂ ਨੇ ਇਸ ਚੀਜ਼ ਦੇ ਉੱਪਰ ਕੀ ਸੀ ਐਗਜ਼ੈਕਟ?
ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਹੰਗਾਮੀ ਹਾਲਤ ਹੈ, ਤੁਸੀਂ ਇਹਦੇ ਬਾਰੇ ਸਾਨੂੰ ਦੱਸ ਦਿਓ, ਤੁਸੀਂ ਲੂਪ 'ਚ ਲੈ ਕੇ ਪੁੱਛ ਲਓ, ਉੱਥੇ ਲਾਸ਼ਾਂ ਰੱਖੀਆਂ ਹੋਈਆਂ ਸੀ।
ਮੈਂ ਤੁਹਾਨੂੰ
ਮੇਰੀ ਗੱਲ, ਮੈਂ ਗੱਲ ਨੂੰ ਕੰਪਲੀਟ ਕਰ ਦਿਆਂ। ਆਂਦੇ ਜੀ ਇੱਕ ਮਹੀਨੇ 'ਚ ਦੱਸਾਂਗੇ। ਮੈਂ ਕਿਹਾ ਮੈਡਮ ਕਿਵੇਂ ਦੱਸੋਗੇ? ਆਂਦੇ ਜੀ ਜਾਂ ਤਾਂ ਅਸੀਂ ਪਬਲਿਕ ਨੋਟਿਸ ਰਾਹੀਂ ਦੱਸਾਂਗੇ ਜਾਂ ਮੀਡੀਆ ਰਾਹੀਂ ਦੱਸਾਂਗੇ ਔਰ ਬੁਲਾ ਕੇ ਦੱਸ ਦਿਆਂਗੇ।
ਬਿਲਕੁਲ ਠੀਕ।
ਸਰ ਬਲੀਵ ਮੀ, ਮੇਰੇ ਕੋਲੇ ਮੈਸੇਜਸ ਵੀ ਨੇ, ਇੱਕ ਮਹੀਨੇ ਬਾਅਦ ਉਹਨਾਂ ਨੇ ਕੱਖ ਨਹੀਂ ਦੱਸਿਆ। ਮੈਂ ਉਹਨਾਂ ਨੂੰ ਮੈਸੇਜਸ, ਕਾਲ, ਬੜਾ ਕੁਝ ਕੀਤਾ, ਨੋ ਆਨਸਰ।
ਮੈਂ ਦੇਖੋ, ਚਲੋ ਚਲੋ,
ਮੈਂ ਹੁਣ ਇੱਕੋ ਉਹਦੇ ਚ ਗੱਲ ਇੱਕ ਲਾਸਟ ਕਰਨਾ, ਫਿਰ ਤੁਸੀਂ ਦੱਸਿਓ ਜੀ। ਇਸ ਵਕਤ ਇਸ ਪੰਜਾਬ ਦੇ ਚੀਫ ਐਗਜ਼ੀਕਿਊਟਿਵ ਨੇ ਜਿਹੜੇ, ਉਹ ਇਸ ਹਸਪੀਟਲ 'ਚ ਨੇ।
ਮੇਰੀ ਇੱਕ ਮਿੰਟ, ਅੱਛਾ ਉਸੇ ਗੱਲ ਤੇ ਨਹੀਂ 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 ਨਹੀਂ, ਇੱਕ ਮਿੰਟ, ਪਹਿਲਾਂ ਆਪਾਂ ਤੁਸੀਂ ਉਹਦਾ ਅਗਲੀ ਗੱਲ, ਜਿਹੜਾ ਡੋਮੀਸਾਈਲ ਵਾਲਾ ਗੱਲ ਹੈ ਉਹ ਕਾਨੂੰਨ ਲੈਵਲ ਦਾ ਕੰਮ ਹੈ, ਆਏ ਨਹੀਂ ਹੈਗਾ ਆਪਣੇ ਕੋਲ।
ਮੈਂ ਗੱਲ ਨੂੰ ਮੁਕੰਮਲ ਕਰ ਦਿਆਂ। ਦੱਸ ਦਿਓ, ਦੱਸ ਦਿਓ, ਦੱਸ ਦਿਓ, ਦੱਸ ਦਿਓ, ਦੱਸ ਦਿਓ।
ਲੇਕਿਨ ਆਪਾਂ ਤੁਸੀਂ ਜਿਹੜਾ ਮੁੱਦਾ ਚੱਕਦੇ ਹੋ, ਜੇ ਤੁਸੀਂ ਕੁੰਬੜੇ ਕਾਂਡ ਵੇਲੇ ਚੱਕਿਆ, ਹੁਣ ਚੱਕਿਆ, ਆਪਾਂ ਕਿਸੇ ਦੀ ਲਾਸ਼ ਦੇ ਉੱਪਰ ਹੈ ਇਸ ਗੱਲ ਹੈ। ਤੁਸੀਂ ਬਕਾਇਦਾ, ਮੈਂ ਕਹਿੰਦਾ ਵੀ ਤੁਹਾਡਾ ਮੁੱਦਾ ਹੈਗਾ, ਜਾਇਜ਼ ਮੁੱਦਾ ਹੈਗਾ, ਤੁਸੀਂ ਚੱਕੋ ਇਹਨੂੰ, ਚੱਕ ਕੇ ਪਾਸ ਕਰਾਓ ਕਾਨੂੰਨ, ਜਿਵੇਂ ਮਰਜ਼ੀ ਕਰਾਓ। ਲੇਕਿਨ ਅਗਰ ਇੱਕ ਬੱਚੇ ਦੀ ਡੈਥ ਹੋਈ ਹੈ, ਆਪਾਂ ਉਹਦਾ ਪੋਸਟਮਾਰਟਮ ਪਹਿਲਾਂ ਕਰਵਾਈਏ, ਉਹਨੂੰ ਫਰੀਜ਼ਰ 'ਚ ਲਾ ਕੇ। ਦੇਖੋ, ਜਿਹੜੀ ਗੱਲ ਇਹ ਵਾਰ-ਵਾਰ ਕਹਿੰਦੇ ਨੇ ਵੀ 40 ਸਾਲਾਂ ਨੇ 2 ਘੰਟੇ ਸਾਡਾ ਇਲਾਜ ਨਹੀਂ ਕੀਤਾ, ਅਗਰ ਨਹੀਂ ਕੀਤਾ, ਤੁਸੀਂ ਹੁਣ ਪੋਸਟਮਾਰਟਮ ਨਹੀਂ ਕਰਵਾਓਗੇ ਤਾਂ ਕੱਲ ਨੂੰ ਮੈਂ ਵੀ ਕਿਵੇਂ ਕਿਸ ਰਿਪੋਰਟ ਤੇ ਕਾਰਵਾਈ ਕਰੂੰਗਾ? ਫਿਰ ਆਪਣੀ ਦਿੱਕਤ ਆਉਣੀ, ਮੈਨੂੰ ਦੱਸ ਦਿਓ, ਫਿਰ ਇਹਦੇ ਵਿੱਚ ਦਿੱਕਤ ਆਉਣੀ ਹੈ ਵੀ ਜੀ ਪੋਸਟਮਾਰਟਮ ਸਹੀ ਟਾਈਮ ਤੇ ਨਹੀਂ ਕਰਾਇਆ ਗਿਆ।
ਮੈਂ ਇਹਦਾ ਜਵਾਬ ਦੇ ਦਾਂ ਪਲੀਜ਼ ਸਰ, ਪਲੀਜ਼ ਸਰ।
ਹੁਣ ਮੈਂ ਬਾਰ-ਬਾਰ ਤੁਹਾਨੂੰ ਇਹੀ ਬੇਨਤੀ ਕਰ ਰਿਹਾ ਵੀ ਆਪਾਂ ਜਿਹੜਾ ਹੈਗਾ ਇੱਕ ਵਾਰੀ ਉਹਦਾ ਪੋਸਟਮਾਰਟਮ ਕਰਾਈਏ। ਬੰਦੇ ਕੁੰਬੜੇ ਵਾਲੇ ਵੀ ਫੜੇ ਸੀਗੇ, ਮੈਂ ਜਿੱਦਾਂ ਹੈਗਾ ਅਸੀਂ ਸਾਰੇ ਬੰਦੇ ਟਰੇਸ ਕੀਤੇ ਜਿੰਨੇ ਚਾਹੇ ਕੋਈ ਵੀ ਕ੍ਰਾਈਮ ਹੋਇਆ ਹੋਵੇ। ਮੈਂ ਇਹਨਾਂ ਨੂੰ ਸਵੇਰ ਦੇ ਨੇ ਆਸ਼ਵਾਸਨ ਦਿੱਤਾ ਹੋਇਆ ਵੀ ਤੁਹਾਡਾ ਜਿਹੜਾ ਬੰਦਾ ਇਹ, ਚਲੋ ਇਹਨਾਂ ਦੀ ਇੱਕ ਦਰਾਜ ਸੀਗਾ ਵੀ ਪੁਲਿਸ ਨੇ ਸਾਡੀ ਕੱਲ ਗੱਲ ਜਿਹੜੀ ਹੈਗੀ ਕਾਰਵਾਈ, ਮੈਂ ਇਹਨਾਂ ਨੂੰ ਬਕਾਇਦਾ ਆਸ਼ਵਾਸਨ ਦਿੱਤਾ ਵੀ ਜਿਹੜਾ, ਮੈਂ ਇੱਕ ਮਿੰਟ ਦੱਸ ਵੀ ਜਿਹੜਾ ਕਾਰਵਾਈ ਨਹੀਂ ਕਰੂਗਾ ਬਕਾਇਦਾ ਕਾਰਵਾਈ ਕਰਾਂਗੇ ਅਸੀਂ ਉਹਦੇ ਤੇ, ਬਣਦੀ ਅਨੁਸਾਰ ਕਾਰਵਾਈ ਜਿਹੜੀ ਵੀ ਹੋਊ। ਨੰਬਰ 2 ਦੇ ਉੱਪਰ ਜਿਹੜਾ ਤੁਸੀਂ ਹੁਣ ਫੇਰ ਦੁਬਾਰਾ ਆਪਾਂ ਉਹਦੇ ਉੱਪਰ ਆਉਂਦੇ ਆ, ਇਹ ਮੁੱਦਾ ਇਸ ਟਾਈਮ ਕਰਨ ਵਾਲਾ ਨਹੀਂ ਹੈਗਾ। ਪਹਿਲਾ ਕੰਮ ਆਪਾਂ ਬੱਚੇ ਦੀ ਆਪਣੀ ਡੈੱਡ ਬੋਡੀ ਨੂੰ, ਠੀਕ ਹੈ ਜੀ, ਉਹਨੂੰ ਕਰੇ।
ਮੈਂ ਕਰ ਸਕਦਾ ਗੱਲ, ਮੈਂ ਕਰ ਸਕਦਾ।
ਹਾਂ ਹਾਂ, ਪਲੀਜ਼ ਕਰੋ ਜੀ।
ਹੁਣ ਮੈਨੂੰ ਦੱਸਿਓ ਜੇ, ਪਹਿਲੀ ਗੱਲ ਤਾਂ ਪੋਲਿਟਿਕਸ ਅਸੀਂ ਨਹੀਂ ਕਰ ਰਹੇ, ਅਸੀਂ ਤਾਂ ਪੋਲਿਟਿਕਸ 'ਚ ਹੈ ਨਹੀਂ, ਪੋਲਿਟਿਕਸ ਵਾਲੇ ਤਾਂ ਅੰਦਰ ਬੈਠੇ ਨੇ, ਇਹ ਬੰਦੇ ਜਿਹੜੇ ਬੈਠੇ ਨੇ ਬਾਹਰ, ਇਹ ਇਹਨਾਂ ਦੀ ਡਿਮਾਂਡ ਹੈ।
ਕੋਈ ਨਹੀਂ ਕਰ ਰਿਹਾ ਜੀ, ਮੈਂ ਬਿਲਕੁਲ, ਚਲੋ
ਦੂਜੀ ਗੱਲ, ਮੈਂ ਉਹਨਾਂ ਨੂੰ ਇਹ ਗੱਲ ਕਹਿ ਸਕਦਾ।
ਜੀ, ਹਾਂ
ਦੂਜੀ ਗੱਲ, ਜਦੋਂ ਇੱਥੇ ਕੁੰਬੜਾਂ 'ਚ ਦੋ ਮੁੰਡੇ ਮਰੇ, ਉਦੋਂ ਇਹੀ ਗੱਲ ਕਹੀ ਗਈ ਸੀ ਕਿ ਪੋਲਿਟਿਕਸ ਨਾ ਹੋਵੇ।
ਜੀ ਬਿਲਕੁਲ, ਹਾਂ।
ਸਵਾ ਸਾਲ ਲੰਘ ਗਿਆ, ਕੀ ਉਹਦੇ ਬਾਰੇ ਗੱਲ ਹੋਈ? ਪੋਲਿਟਿਕਸ ਕੌਣ ਕਰ ਰਿਹਾ ਸਰ?
ਤੁਸੀਂ ਆਪਣਾ ਮੁੱਦਾ ਜਿਹੜੀ ਸੁਣੋ ਸੀ, ਜਿਹੜੀ ਵਿਧਾਨ ਸਭਾ ਦੀ ਕਮੇਟੀ ਬਣਦੀ ਹੁੰਦੀ ਹੈ ਲੋਕਾਂ ਦੇ ਸੁਜੈਸ਼ਨ, ਤੁਸੀਂ ਦਿਓ ਆਪਣਾ ਇਹ ਡੋਮਿਸਾਈਲ ਵਾਲਾ ਦਿਓ, ਉਹਦੇ ਤੋਂ ਉਹਨਾਂ ਨੇ ਰੱਖਿਆ, ਉਹਨਾਂ ਨੇ ਅਗਰ ਜੋ ਚਲੋ ਜੋ ਹੋਇਆ ਹੋਊਗਾ, ਮੈਂ ਡਿਪਾਰਟਮੈਂਟ ਨਾਲ ਗੱਲ ਕਰਾਂਗਾ।
ਪੋਲਿਟਿਕਸ ਕੌਣ ਕਰ ਰਿਹਾ ਸਰ? ਤੁਹਾਡੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਅਧਿਕਾਰੀ ਸਾਹਮਣੇ ਬਹਿ ਕੇ ਗਈ, ਮਹੀਨੇ 'ਚ ਜਵਾਬ ਦੇਵਾਂਗੇ। ਸਰ ਕੋਈ ਹੋਇਆ ਨਹੀਂ ਸਰ, ਨੋ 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 ਸਰ, ਜੋ ਹੋਇਆ ਨਹੀਂ ਉਹਦਾ ਜਵਾਬ ਤਾਂ ਹੋਊਗਾ।
ਨਹੀਂ ਨਹੀਂ, ਹੋਇਆ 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 ਨਹੀਂ, ਕੋਈ ਨਹੀਂ, ਉਹ ਮੈਂ ਕਹਿ ਰਿਹਾ ਜੀ ਵੀ ਜਿਹੜਾ ਉਹਦੇ ਉੱਪਰ ਜੋ ਵੀ ਕਾਰਵਾਈ ਹੋਈ ਹੋਊਗੀ ਆਪਾਂ ਦੇਖ ਲਾਂਗੇ, ਮੈਮੋਰੈਂਡਮ ਗਿਆ ਹੋਊਗਾ ਕਿਤੇ ਨਾ ਕਿਤੇ, ਹੈ ਨਾ ਜੀ, ਪਰ ਉਹਦੇ ਸਰਦਾਰ ਸਾਹਿਬ ਤੁਸੀਂ ਹੁਣ ਉਹਦਾ ਟਾਈਮ ਤਾਂ ਦਿਓ।
ਤੇ ਸਰ ਉਹ ਦੱਸ ਦਿਓ
ਤੁਸੀਂ ਆਪਣੇ ਬੱਚੇ ਦੀ ਨਹੀਂ, ਤੁਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਦਾ ਮੈਂ ਕਹਿ ਰਿਹਾ ਕਿ ਆਪਾਂ ਉਹਦੇ ਤੇ ਨਾ ਕਰੀਏ, ਆਪਾਂ ਪੋਸਟਮਾਰਟਮ ਕਰਵਾਈਏ।
ਸਰ, ਅਸੀਂ ਤਾਂ ਟਾਈਮ ਦਿੱਤਾ ਹੋਇਆ, ਅਸੀਂ ਕੀ ਕਰ ਰਹੇ ਹਾਂ
ਤੁਸੀਂ ਫਿਰ ਕੱਲ ਨੂੰ ਮੇਰੇ ਤੇ ਦੇਖੋ ਇਹ ਨਾ ਲਾਇਓ ਕਿ ਤੁਸੀਂ ਹਸਪਤਾਲ ਤੇ ਕਾਰਵਾਈ ਕਿਉਂ ਨਹੀਂ ਕੀਤੀ।
ਸਰ? ਤੁਸੀਂ ਨਾ ਕਰਿਓ ਜੀ, ਨਾ ਕਰੋ
ਨਹੀਂ ਨਹੀਂ, ਮੈਂ ਕੀ ਕਰਨਾ, ਜੇ ਆਊਗਾ ਪੋਸਟਮਾਰਟਮ ਮੈਂ ਤੁਹਾਨੂੰ ਫਿਰ ਸਾਰੀ ਮੀਡੀਆ ਸਾਹਮਣੇ, ਮੈਂ ਪਹਿਲਾਂ ਵੀ ਮੈਂ ਬਕਾਇਦਾ ਨਹੀਂ ਦਬਾਅ ਪਾਉਣ ਵਾਲੇ ਦਬਾਅ ਕਿਸ ਚੀਜ਼ ਦਾ ਬਾਰੇ, ਕਿਸ ਚੀਜ਼ ਦਾ ਦਬਾਅ ਬਾਰੇ ਮੈਂ ਨਹੀਂ, ਮੈਂ ਕਹਿੰਦਾ ਪੋਸਟਮਾਰਟਮ ਕਰਾਓ, ਪੋਸਟਮਾਰਟਮ ਪਹਿਲੀ ਪ੍ਰਾਇੋਰਟੀ ਹੈ।
ਸਰ। ਤੁਸੀਂ ਸਾਡੇ ਤੇ ਦਬਾਅ ਪਾ ਰਹੇ ਹੋ, ਤੁਸੀਂ ਬੱਚਾ ਮਾਰਾ ਉਹਦੇ ਪੇਰੈਂਟਸ ਤੇ ਦਬਾਅ ਪਾ ਰਹੇ ਹੋ। ਮੈਂ ਤੁਹਾਨੂੰ ਇਹ ਨਾ, ਜੇ ਉਹ ਕਹਿ ਰਹੇ ਨੇ ਕਿ ਆਹ ਤਿੰਨ ਚਾਰ ਕਿ ਚੱਕੋ, ਉਹਦਾ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰੋ। ਹਾਂ,
ਤੁਸੀਂ ਸੰਸਕਾਰ ਨਹੀਂ ਕਰਨਾ, ਤੁਹਾਡੀ ਸੈਟੀਸਫੈਕਸ਼ਨ ਹੋਊਗੀ, ਤੁਹਾਡੇ ਨਾਲ ਕਰਾਂਗੇ।
ਤੇ ਅਸੀਂ ਕਰ ਸਰ, ਅਸੀਂ ਵੀ ਤਾਂ ਉਹਨਾਂ ਨਾਲ ਗੱਲ ਹੀ ਕਰਾਂਗੇ ਨਾ, ਰਿਕੁਐਸਟ ਹੀ ਕਰਾਂਗੇ ਉਹਨਾਂ ਨੂੰ।
ਲੇਕਿਨ ਅਸੀਂ ਮੈਂ ਤੁਹਾਨੂੰ ਉਸੇ ਗੱਲ ਤੇ ਆ ਰਿਹਾ ਵੀ ਜਿਹੜੀ ਇਹਨਾਂ ਦੇ ਤੋਂ ਇੱਕ ਡਿਮਾਂਡ ਸੀ 2 ਘੰਟੇ ਤੱਕ। ਮੈਨੂੰ ਕਿਹਾ ਵੀ ਤੁਹਾਡੀ ਫੁਟੇਜ ਅਸੀਂ ਪ੍ਰੀਜ਼ਰਵ ਕਰਾਈ ਹੈ, ਦੇਖੋ ਸਾਰੀ, ਜਦੋਂ ਤੋਂ ਬੱਚਾ ਆਇਆ ਜਦੋਂ ਤੱਕ ਨਹੀਂ ਰਿਹਾ, ਆਪਾਂ ਐਂਡ ਤੋਂ ਐਂਡ ਤੱਕ ਜਿੰਨੇ ਬੰਦੇ ਉੱਥੇ ਹਸਪਤਾਲ 'ਚ ਗਏ ਹੋਣਗੇ, ਉਹਦੇ ਕਮਰੇ 'ਚ ਨਹੀਂ ਗਏ ਹੋਣਗੇ, ਜਿਨ੍ਹਾਂ ਨੇ ਵੀ ਇਲਾਜ ਕੀਤਾ ਨਹੀਂ ਕੀਤਾ, ਸਾਰਾ ਰਿਕਾਰਡ ਤੁਹਾਡੇ ਨਾਲ ਮੈਂ ਤੁਹਾਡੇ ਕੋਲ ਬੈਠ ਕੇ ਤੁਹਾਡੇ ਨਾਲ ਸ਼ੇਅਰ ਕਰਾਉਂਗਾ।
ਹੂੰ
ਤੁਹਾਡੀ ਤਸੱਲੀ, ਇਹ ਨਹੀਂ ਵੀ ਤੁਹਾਨੂੰ ਕਿਸੇ ਆਪਣੀ ਹਨੇਰੇ 'ਚ ਰੱਖੀਏ, ਤੁਹਾਡੇ ਨਾਲ ਬੈਠ ਕੇ ਕਰਾਵਾਂਗੇ। ਫੁਟੇਜ ਤਾਂ ਮੈਂ ਇਹਨਾਂ ਨੂੰ ਲਾ ਕੇ ਆ ਵੀ ਤੁਹਾਨੂੰ ਨਾਲ ਦਿਖਾਵਾਂਗੇ ਬੈਠ ਕੇ, ਆਏ ਨਹੀਂ ਹੈਗਾ ਵੀ ਅਸੀਂ ਨਾਲ ਤੁਹਾਨੂੰ ਜਿੱਥੋਂ ਲੱਗੂਗਾ ਓਰੀਜਨਲ ਤੋਂ ਦੇਖਣੀ ਸ਼ੁਰੂ ਕਰਿਓ, ਠੀਕ ਹੈ ਜੀ।
ਹੂੰ
ਲੇਕਿਨ ਹੁਣ ਆਪਾਂ ਜੇ ਕੱਲ ਨੂੰ ਕੋਈ ਵੀ ਮੰਨ ਲਓ ਕਿਸੇ ਦੀ ਕੋਤਾਹੀ ਹੋਈ ਹੈ ਤਾਂ ਉਹ ਇੱਕ ਡੈਡ ਬੋਡੀ ਦੇ ਵਿੱਚ ਇੱਕ ਪੋਸਟਮਾਰਟਮ ਹੀ ਹੁੰਦਾ ਨਾ, ਤੁਸੀਂ ਪੋਸਟਮਾਰਟਮ ਕਰਵਾਓ, ਜੋ ਰਿਪੋਰਟ ਆਊਗੀ, ਮੈਨੂੰ ਕਿਹਾ ਵੀ ਤਿੰਨ ਡਾਕਟਰਾਂ ਦਾ ਕਰਾਉਣਾ, ਬੋਰਡ ਦਾ ਕਰਾਓ, ਵੀਡੀਓਗ੍ਰਾਫੀ ਕਰਾਉਣੀ ਉਹਦੀ, ਉਹ ਕਰਾਓ, ਜਿਵੇਂ ਤੁਹਾਨੂੰ ਲੱਗਦਾ ਉਹ ਕਰਾ ਦਿੰਦੇ ਵੀ ਆਪਾਂ ਉਹਦੇ ਵੱਲੋਂ ਤੁਰੀਏ, ਠੀਕ ਹੈ।
ਹੂੰ
ਦੂਜੀ ਗੱਲ ਜਿਹੜੀ ਡੋਮਿਸਾਈਲ ਤੁਸੀਂ ਵੱਡਾ ਮੁੱਦਾ ਚੱਕਦੇ ਹੋ ਤਾਂ ਤੁਹਾਨੂੰ ਪਤਾ ਹੈਗਾ ਪਲੇਟਫਾਰਮ, ਤੁਸੀਂ ਵੱਡੇ ਮੁੱਦੇ ਤੇ ਚੱਕੋ, ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ।
ਹੁਣ ਮੈਂ ਉਹਦੇ 'ਚ ਬੇਨਤੀ ਕਰ ਸਕਦਾ ਆ, ਉਹਨਾਂ ਦੇ ਫਾਦਰ ਬੈਠੇ ਨੇ, ਉਹਨਾਂ ਦੇ ਪਰਿਵਾਰ ਦੇ, ਅਸੀਂ ਪੋਸਟਮਾਰਟਮ ਲਈ ਇਹਨਾਂ ਨੂੰ ਜ਼ਰੂਰ ਕਵਾਂਗੇ, ਹੁਣੇ ਹੀ ਕਹਿ ਦਿੰਦੇ।
ਬਿਲਕੁਲ,
ਅਗਲੀ ਗੱਲ, ਮੈਨੂੰ ਪਤਾ ਸਰ ਸਰ ਸਰ, ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਹਾਂ ਕਿ ਜਦੋਂ ਵੀ ਕੋਈ ਮੁੱਦਾ ਬਣਦਾ ਹੈ ਤੇ ਜਦੋਂ ਮੰਨਿਆ ਜਾਂਦਾ ਸਰਕਾਰਾਂ ਵੱਲੋਂ, ਤੁਹਾਨੂੰ ਵੀ ਪਤਾ ਹੈ, ਜਦੋਂ ਹੰਗਾਮੀ ਹਾਲਤ ਕ੍ਰੀਏਟ ਹੁੰਦੀ ਹੈ, ਔਰ ਕਿਉਂ ਹੰਗਾਮੀ ਹਾਲਤ ਕ੍ਰੀਏਟ ਹੁੰਦੀ ਕਿ ਉਹ ਮੁੱਦੇ ਨੂੰ ਹੱਲ ਨਹੀਂ ਕੀਤਾ ਗਿਆ ਹੁੰਦਾ, ਤਾਂ ਕੀ ਉਸ ਮੁੱਦੇ ਦੀ ਗੱਲ ਕਰਨਾ ਪੋਲਿਟਿਕਸ ਹੈ?
ਉਹ ਸਿਰਫ ਇੱਕ ਸਾਇੰਟੀਫਿਕ ਤਰੀਕਾ ਔਰ ਇਨਵੈਸਟੀਗੇਸ਼ਨ ਲਈ ਵੀ ਪੋਸਟਮਾਰਟਮ ਪ੍ਰੋਪਰ ਹੋਵੇ ਜੀ। ਜੀ ਬਿਲਕੁਲ ਨਹੀਂ, ਬਿਲਕੁਲ ਮੈਂ ਨਹੀਂ, ਮੈਂ ਤੁਹਾਨੂੰ ਇਹ ਕਿਹਾ, ਅੱਛਾ ਮੇਰੀ ਥੋੜਾ ਪੋਲੀਟੀਕਲ ਵਾਲੀ ਸੁਣ ਲਓ ਵੀ ਉਹ ਪੋਲੀਟੀਕਲ ਜਿਹੜਾ ਮੁੱਦਾ ਹੈਗਾ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਉਹ ਪੋਲੀਟੀਕਲ ਮੁੱਦਾ ਪੋਲੀਟੀਕਲ ਲੈਵਲ ਤੇ ਫਰੰਟ ਤੇ ਚੱਕਿਆ ਜਾਵੇ, ਕਿਸੇ ਦੀ ਡੈਡ ਬੋਡੀ ਨਾ ਕਰੋ।
ਨਹੀਂ ਜੀ ਨਾ, ਤੇ ਅਸੀਂ ਉਹੀ ਕਰ ਰਹੇ ਹਾਂ। ਅਗਲੀ ਗੱਲ, ਮੈਂ ਸਰ ਮੈਂ ਗੱਲ ਤਾਂ ਮੁਕੰਮਲ ਦੱਸੋ ਦੱਸੋ। ਓਕੇ, ਹੁਣ ਇੱਕ ਦੱਸਿਓ ਜੇ ਕੀ ਅਸੀਂ ਤੁਹਾਡੇ ਆਫਿਸ ਦੇ ਬਾਹਰ ਆਏ?
ਮੈਂ ਸਿਰਫ ਤੁਹਾਨੂੰ ਇਹ ਗੱਲ ਕਹੀ,
ਨਹੀਂ ਆਏ ਨਾ।
ਤੁਸੀਂ ਆ ਜਾਓ ਜਿੰਨੀ ਵਾਰੀ, ਮੈਂ ਸਾਰਿਆਂ ਨੂੰ ਮਿਲ ਕੇ ਜਾਣਾ, ਤੁਹਾਨੂੰ ਹੋਊਗਾ ਤੁਸੀਂ ਆ ਕੇ ਮਿਲ ਕੇ ਜਾਇਓ ਜੀ।
ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ ਲਓ। ਨਹੀਂ ਆਏ ਨਾ।
ਬਿਲਕੁਲ
ਸਾਡਾ ਚੀਫ ਐਗਜ਼ੀਕਿਊਟਿਵ ਐਸਾ ਹਸਪੀਟਲ 'ਚ ਪਿਆ ਹੈ, ਅਸੀਂ ਉਹ ਤੋਂ ਪੁੱਛਣ ਆਏ ਆ ਕਿ ਜਿਹੜਾ ਕਾਨੂੰਨ ਜਦੋਂ ਇੱਥੇ ਦੋ ਮੁੰਡੇ ਮਾਰੇ ਕਿਰਚਾਂ ਨਾਲ, ਇੱਥੋਂ ਦੀ ਮਾਰੀ, ਇੱਥੋਂ ਦੀ ਕੱਢਤੀ, ਹੁਣ ਵੀ ਕਿਰਚ ਮਾਰੀ ਦੰਦਿਆਂ ਵਾਲੀ ਘੁਮਾਈ ਤੇ ਬਾਹਰ ਕੱਢ ਲਈ, ਉਹ ਮੁੰਡਾ ਮਰ ਗਿਆ।
ਜੀ, ਬਿਲਕੁਲ
ਉੱਥੇ ਹਰਵੀਰ ਮਰਿਆ ਹੁਸ਼ਿਆਰਪੁਰ, ਲੁਧਿਆਣੇ ਮਾਰੇ ਕਿੰਨੇ ਮੁੰਡੇ, ਕੀ ਇਹਦੇ ਤੇ ਕਾਨੂੰਨ ਨਹੀਂ ਬਣਨਾ ਚਾਹੀਦਾ? ਇੱਕ ਗੱਲ ਸੁਣ ਲਓ ਜੀ, ਪਹਿਲਾਂ ਮੈਨੂੰ ਮੁਕੰਮਲ ਕਰ ਲੈਣ ਦਿਓ। ਐਸੇ ਸ਼ਹਿਰ 'ਚ ਖੜ ਕੇ ਦੋ ਮੁੰਡੇ ਮਾਰੇ ਸੀ, ਉਦੋਂ ਸਾਨੂੰ ਸਿਵਲ ਅਧਿਕਾਰੀ ਸਾਹਮਣੇ ਖੜੀ ਆਂਦੀ ਜੀ ਇੱਕ ਮਹੀਨੇ 'ਚ ਜਵਾਬ ਦੇਵਾਂਗੇ।
ਬਿਲਕੁਲ।
ਉਹ ਇੱਕ ਮਹੀਨਾ ਛੱਡੋ, ਸਵਾ ਸਾਲ ਬੀਤ ਗਿਆ, ਉਹਨੇ ਕੁੜੀ ਨੇ ਜਵਾਬ ਤੱਕ ਨਹੀਂ ਦਿੱਤਾ। ਹੁਣ ਮੈਨੂੰ ਦੱਸੋ ਅਸੀਂ ਕਿਹਦੇ ਅੱਗੇ ਗੁਹਾਰ ਲਾਈਏ? ਜਾਂ ਹਰ ਵਾਰੀ ਮੁੰਡਾ ਮਰੇ ਅਸੀਂ ਇੱਥੇ ਰੌਲਾ ਪਾਈਏ, ਫੇਰ ਅਸੀਂ ਗਲੇ ਜਾਈਏ?
ਤੁਸੀਂ ਮੇਰੀ ਇੱਕ ਮਿੰਟ ਤੁਸੀਂ ਹੁਣ ਮੈਂ ਤੁਹਾਨੂੰ ਲਾਸਟ ਮੇਰੀ ਗੱਲ, ਜੇ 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 ਉਹ ਵੀ ਕਰਦਾ ਜੀ, ਜੇ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਤੁਸੀਂ ਜਦੋਂ ਮਹੀਨਾ ਤੁਹਾਡਾ ਲੰਘ ਗਿਆ ਸੀ ਉਦੋਂ ਦਾ ਬਣਾਇਆ, ਮੈਂ ਉਹਦੀ ਗੱਲ ਕਰਦਾ ਕੁੰਬੜੇ ਵਾਲੇ, ਤੁਸੀਂ ਫਾਲੋ ਅਪ ਕਰਦੇ, ਤੁਸੀਂ ਮੇਰੇ ਨਾਲ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ।
ਕਰ ਲੈਨੇ ਜੀ, ਉਹ ਤਾਂ ਉਹਨਾਂ ਦੇ ਘਰਦਿਆਂ ਨਾਲ ਕਰਾਂਗੇ ਨਾ। ਹਾਂਜੀ ਸਰ, ਤੁਸੀਂ ਉਦੋਂ ਇੱਥੇ ਪੋਸਟਿੰਗ ਨਹੀਂ ਸੀ ਤੁਹਾਡੀ, ਪਰ ਅਸੀਂ ਹੋਣਾ ਨਹੀਂ।
ਮੈਂ ਨਹੀਂ ਸੀਗਾ ਉਦੋਂ ਪੋਸਟ, ਮੈਂ ਮੰਨ ਗਿਆ, ਪਰ ਮੈਂ ਹੁਣ ਹੈਗਾ, ਮੈਂ ਤਾਂ ਹੁਣ ਵੀ ਕਹਿ ਰਿਹਾ
ਮੈਂ ਆ ਬਾਈ ਜੀ ਨੂੰ ਪੁੱਛੋ ਜੀ, ਅਸੀਂ ਇੱਕੋ ਗੱਲ ਪੁੱਛੀ ਸੀ ਕਿ ਤੁਸੀਂ ਉਹਨਾਂ ਦੇ ਓਰੀਜਨਲ ਡਾਕੂਮੈਂਟ ਪੁੱਛਣ, ਬੱਲ ਸਾਹਿਬ ਖੜੇ ਨੇ, ਬਾਈ ਜੀ ਖੜੇ ਨੇ, ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਈ ਹੈ?
ਮੈਂ ਹੁਣ ਮੈਂ ਤੁਹਾਨੂੰ ਅੱਜ ਵਾਲੇ ਪਹਿਲਾਂ ਆਪਾਂ ਚਲੋ ਆਪਾਂ ਇੱਕ ਪਹਿਲਾਂ ਮਾਨ ਸਾਹਿਬ ਇੱਕ ਮਿੰਟ, ਪਹਿਲਾਂ ਆਪਾਂ ਅੱਜ ਵਾਲੇ ਦੀ ਹੱਲ ਕਰਦੇ ਹਾਂ।
ਦੱਸੋ ਸਰ, ਦੱਸੋ।
ਜਿਹੜਾ ਅੱਜ ਬੰਦੇ ਇਨਵੋਲਵਡ ਹੋਣਗੇ, ਜੇ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਹੋਊਗੀ, ਜਿਹੜੇ ਮਕਾਨ ਮਾਲਕ ਨੇ ਨਹੀਂ ਕਰਾਈ ਹੋਊਗੀ, ਅਸੀਂ ਬਰਾਬਰ ਮੈਂ ਕ੍ਰਿਮੀਨਲ ਕਨਸਪੀਰੇਸੀ 120 ਵੀ ਧਾਰਾ ਦੇ ਹੋਰ ਜੇ ਤੁਹਾਨੂੰ ਪੁਲਿਸ ਵਾਲਾ ਜਿਹੜਾ ਐਸਐਚਓ ਦੀ ਗੱਲ ਹੈ, ਮੈਂ ਕਾਰਵਾਈ ਕਰਾਂ
ਵੈਰੀ ਗੁੱਡ। ਇੱਕ ਇੱਕ ਇਹਦੇ ਚ ਐਡ ਕਰ ਦਿਓ ਜੀ, ਜਿਸ ਥਾਣੇ, ਮੈਂ ਦੱਸਦਾ, ਜਿਸ ਥਾਣੇ ਨੇ ਇਹ ਨਹੀਂ ਕਰਾਈ ਉਹ ਪੁਲਿਸ ਵੀ ਇਹਦੇ ਚ ਸ਼ਾਮਲ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਓਰੀਜਨਲ ਪੇਪਰ ਦੀ ਕਰਨੀ ਸੀ।
ਜੀ। ਮੈਂ ਜੇ ਇਹ ਚੰਡੀਗੜ੍ਹ ਪੁਲਿਸ ਦੇ, ਚੰਡੀਗੜ੍ਹ ਦੇ ਰਹਿਣ ਵਾਲੇ ਜਿਹੜੇ ਆਪਣੇ ਸੀਗੇ,
ਚੱਲ ਫਾਇਦਾ ਦੇ ਆ ਜੀ।
ਉਹ ਤੁਸੀਂ ਰეკਮੈਂਡ ਕਰ ਦਿਓ ਜੀ, ਉਹ ਤੁਸੀਂ ਰეკਮੈਂਡ ਕਰ ਦਿਓ ਜੀ।
ਉਹ ਚਲੋ ਉਹ ਮੈਂ ਐਸਐਸਪੀ ਚੰਡੀਗੜ੍ਹ ਨੂੰ ਰეკਮੈਂਡ ਕਰਦਾ ਹੋਰ।
ਹੁਣ ਪੋਸਟਮਾਰਟਮ ਵਾਲੀ ਗੱਲ ਅਸੀਂ ਕਰ ਲੈਨੇ ਆ ਬਹਿ ਕੇ, ਆਹ ਘਰ ਦੇ ਬੈਠੇ ਨੇ, ਹੁਣੇ ਕਰ ਲੈਣੇ ਸਰ।
ਹਾਂ, ਤੁਸੀਂ ਨਹੀਂ, ਤੁਹਾਡਾ ਇੱਕ ਇਹਨਾਂ ਦੀ ਵੀ ਸੁਣ ਲਈ ਮੈਂ।
ਅਸੀਂ ਨਾ ਮੁੰਡਾ ਲੱਭਿਆ ਜੀ, ਉਹ ਉੱਥੋਂ ਬਾਈਕ ਨਾ ਛੱਡ ਕੇ ਭੱਜ ਗਏ ਸੀ ਉਹ, ਦੋ ਸਕੂਟੀਆਂ ਇੱਕ ਸਪਲੈਂਡਰ।
ਆ ਦੱਸੋ ਦੱਸੋ।
ਉਹ ਪਿਛਲੇ ਦਸੰਬਰ 'ਚ ਨਿਕਲਿਆ ਹੋਇਆ, ਮਤਲਬ ਨਵਾਂ ਜਮਾ। ਉਹ ਚੱਕ ਕੇ ਅਸੀਂ ਇੱਥੇ ਲਾ ਲਿਆ। ਉਹਦੇ ਟੇਪ ਸੀ ਸਰ, 3388 ਨੰਬਰ ਸੀ ਉਹਦਾ, CH01, ਤੇ ਉਹਦੇ ਟੇਪ ਕਾਲੀ ਟੇਪ ਲਾਈ ਹੋਈ ਦੋ ਨੰਬਰਾਂ ਦੇ ਔਰ ਸੀਰੀਅਲ ਨੰਬਰ ਦੇ ਵਿਚਲੇ ਤੇ ਤਿੰਨ ਨੰਬਰ ਉਹਨੇ ਹਾਈਡ।
ਸਾਨੂੰ ਦੱਸ ਸਰ, ਰਿਪੀਟ ਕਰ।
ਹਾਂਜੀ, ਮਗਰ ਮੂਹਰੇ ਤਿੰਨ ਨੰਬਰ ਹਾਈਡ।
ਆਹ ਹੋਮ ਵਾਲੀ ਗੱਲ ਕਰ ਰਹੇ ਹੋ ਜੀ? ਹਾਂ,
ਹਾਂਜੀ, ਜਦੋਂ
ਹਾਂਜੀ ਹਾਂਜੀ।
ਹੁੰਦੀ ਹੁੰਦੀ ਹੁੰਦੀ।
ਹੋਇਆ ਅਟੈਕ, ਅਸੀਂ 3 ਵਜੇ ਉਹ ਮੋਟਰਸਾਈਕਲ ਲੈ ਆਏ ਸੀਗੇ, 1 ਵਜੇ ਦੀ 1:30 ਵਜੇ ਦੀ ਗੱਲ ਹੈ ਜੀ ਇਹ। ਤੇ ਉਹ ਫੋਨ ਉਹਦੇ ਆਰਸੀ ਵਗੈਰਾ ਲਾ ਕੇ ਅਸੀਂ ਇੱਥੇ ਲਾਇਆ, ਕੋਈ ਡੈਮੇਜ ਨਹੀਂ ਕਰਿਆ ਸੀਗਾ, ਕੁਛ ਨਹੀਂ। ਉਹਨੂੰ ਬੰਦੇ ਨੂੰ ਲਾਇਆ ਵੀ ਤੇਰਾ ਬਾਈਕ ਆ ਇੱਥੇ, ਵੀ ਅਸੀਂ ਬੋਲਦੇ ਆ ਇੱਥੇ ਵੀ ਪਾਰਕਿੰਗ ਤੋਂ, ਤੇ ਇਹ ਲੈ ਜਾ ਵੀ ਜੇ ਭੁੱਲ।
ਆਪਣਾ ਹੋਇਆ ਕਿ ਮੈਨੂੰ ਇਹ ਦੱਸ ਦਿਓ, ਮਤਲਬ ਕੀ ਤਾਂ ਹੋਇਆ ਗਿਆ ਐਗਜ਼ੈਕਟਲੀ ਹੋਇਆ ਨਹੀਂ,
ਜਨਾਬ, ਮੈਂ ਤੁਹਾਨੂੰ ਦੱਸਦਾ ਜੀ ਸਾਰਾ।
ਮੋਟਾ ਮੋਟਾ ਦੱਸ
ਮੁੰਡੇ ਆਪਣੇ
ਮੋਟਾ ਦੱਸ ਦਿਓ
ਇਹਨਾਂ ਨੂੰ ਜੋ ਪ੍ਰੋਬਲਮ ਹੁੰਦੀ
ਗਏ, ਮੰਦਰ ਗਏ, ਉਹ ਲੜ ਰਹੇ ਸੀ।
ਹਾਂ, ਮੈਂ ਉਹੀ ਦੱਸ ਵੀ ਜਿਹੜੀ। ਹਾਂ,
ਇਹ ਕਹਿੰਦਾ ਇਹਨਾਂ ਨਾਲ ਲੇਡੀ ਸੀ, ਇਹ ਕਹਿੰਦਾ ਵੀ ਲੜੋ ਨਾ, ਗਾਲਾਂ ਕੱਢ ਰਹੇ ਸੀ।
ਗਾਲਾਂ ਕੱਢ ਰਹੇ ਸੀ।
ਉਹ ਕਹਿੰਦੇ ਵੀ ਤੈਨੂੰ ਕੀ ਦੁੱਖ ਇੰਨਾ ਇੰਨਾ ਕਹਿੰਦੇ। ਵਿੱਚੋਂ ਇੱਕ ਮੁੰਡਾ ਨਿਕਲਿਆ ਭੀੜ ਤੋਂ, ਉਹਨੇ ਸਿੱਧੀ ਆ ਕੇ ਉਰੇ ਉਹਦੇ ਕਿਰਚ ਕੱਢ ਆ ਗੱਲ ਹੋਈ।
ਬਿਲਕੁਲ ਠੀਕ।
ਉਦੋਂ ਬਾਅਦ ਇਹਨੂੰ ਇਹ ਹਸਪੀਟਲ ਲੈ ਗਏ, ਉਹ ਭੱਜ ਗਏ। ਉਹਦਾ ਮੋਟਰਸਾਈਕਲ ਲੈਣ ਇੱਕ ਮੁੰਡਾ ਆ ਗਿਆ ਜੀ, ਅਸੀਂ ਉਹਨੂੰ ਬਿਠਾਇਆ, ਅਸੀਂ ਉਹਨੂੰ ਥਾਣੇ ਲੈ ਕੇ ਗਏ। ਸਭ ਤੋਂ ਪਹਿਲੀ ਪ੍ਰਾਇੋਰਟੀ ਥਾਣੇ ਵਾਲੇ ਕਹਿੰਦੇ ਵੀ
2 ਵਜੇ ਦੀ ਗੱਲ ਹੈ ਜੀ ਇਹ, 9 ਵਜੇ ਲੈ ਕੇ ਆਉਂਦੇ ਨੇ।
ਠੀਕ ਹੈ, ਠੀਕ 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 ਹੈ।
ਸਵੇਰੇ ਲੈ ਕੇ ਆਇਓ, ਠੀਕ ਹੈ ਜੀ। ਉਦੋਂ ਬਾਅਦ ਉਹਨੂੰ ਫੇਰ ਥਾਣੇ ਲੈ ਕੇ ਗਏ ਦੂਜੀ ਵਾਰ, ਉਹ ਕਹਿੰਦੇ ਜੀ ਸਵੇਰੇ ਲੈ ਕੇ ਆਇਓ। ਅਸੀਂ ਉੱਥੇ ਗੱਡੀ, ਹਾਂ ਜਨਾਬ, ਮੈਂ ਤੁਹਾਨੂੰ ਦੱਸਦਾ, ਉਹ ਸਹੀ ਆ ਤੁਹਾਡੀ, ਹਾਂ ਅਸੀਂ ਮੰਨਦੇ ਆ।
ਇਹ ਗੱਲ ਦਾ ਮੈਨੂੰ ਪਤਾ, ਮੈਂ ਤੁਹਾਨੂੰ ਇਸੇ ਗੱਲ ਦੇ ਉੱਪਰ ਨਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਜਿਹੜੇ ਬੰਦੇ ਨੇ, ਮੈਂ ਤਾਂ ਬਿਲਕੁਲ ਜੇ ਮੈਂ ਹੁਣ ਉਹੀ ਗੱਲ ਹੈ ਨਾ, ਮੈਂ ਇੱਥੋਂ ਮਾੜਾ ਜਿਹਾ ਵਿਹਲਾ ਹੋਵਾਂ, ਜੇ ਕਿਸੇ ਵੀ ਸਾਡੇ ਅਧਿਕਾਰੀ ਨੇ, ਮੈਂ ਅੱਜ ਅੱਜ ਵੀ ਤੁਹਾਨੂੰ ਕਹਿ ਰਿਹਾ ਵੀ ਅੱਜ ਅੱਜ ਜਿਨ੍ਹਾਂ ਤੇ ਮੈਂ ਕਾਰਵਾਈ ਕਰ ਬਕਾਇਦਾ, ਅੱਜ ਵੀ ਬਹੁਤ ਲੰਬਾ ਟਾਈਮ ਕਹਿ ਰਿਹਾ ਮੈਂ
ਤੇ ਹਾਂਜੀ, ਨਾ ਹਾਂਜੀ, ਨਾ ਨਾ ਜਨਾਬ, ਪੂਰੀ ਗੱਲ ਸੁਣਿਓ। ਹਾਂਜੀ ਹਾਂਜੀ, ਉਹ ਜਮਾ ਸਹੀ ਹੈ।
ਉਹ ਸਾਡੇ ਇੱਥੇ ਆਉਣ ਤੋਂ ਪਹਿਲਾਂ
ਅੱਜ ਵੀ ਨਹੀਂ।
ਇੱਕ ਗੱਲ ਸੁਣੋ, ਉਦੋਂ ਬਾਅਦ ਜੀ ਅਸੀਂ ਫੋਰਚੂਨਰ ਦੇ ਵਿੱਚ ਦੋ ਬੰਦੇ ਬਿਠਾ ਕੇ ਥਾਣੇ ਦੇ ਬਾਹਰ ਗੱਡੀ ਖੜਾਤੀ ਬਕਾਇਦਾ,
ਘਰੇ ਬੈਠਾ ਸੀ ਸਰ ਉਹ, ਸਾਡੇ ਉਹ ਇੱਥੇ ਆਉਣ ਤੋਂ ਪਹਿਲਾਂ ਘਰੇ ਬੈਠਾ ਸੀ ਉਹ।
ਹਾਂ ਹਾਂ
ਤੇ ਇੱਥੋਂ ਪੀਸੀਆਰ ਆਈ, ਪਹਿਲਾਂ ਨਹੀਂ ਉਹਨੇ ਦੇਖਿਆ, ਪੀਸੀਆਰ ਆਈ, ਉੱਤੋਂ ਸਾਨੂੰ ਦਬ ਕੇ ਮਾਰ ਰਹੀ, ਕਹਿੰਦਾ ਤੁਸੀਂ ਮੁੰਡਾ ਫੜਿਆ।
ਹਾਂ,
ਉਹਨਾਂ ਨੂੰ ਬਈਏ ਦੀ ਫਿਕਰ ਹੋ ਗਈ, ਆਪਣੇ ਭਾਈਚਾਰੇ ਦੀ ਕੋਈ ਫਿਕਰ ਨਹੀਂ।
ਨਹੀਂ ਜਿਹੜੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਮੈਨੂੰ ਇੱਥੋਂ ਵਿਹਲਾ ਹੋ ਕੇ ਘੰਟਾ ਦੇ ਦਿਓ, ਮੈਂ ਤੁਹਾਨੂੰ ਜਿਹੜੇ ਜਿਹੜੇ ਮੁਲਾਜ਼ਮ ਇਹਦੇ ਵਿੱਚ ਕੋਤਾਹੀ ਕਰਨ ਦੇ ਹੋਣਗੇ ਬਕਾਇਦਾ ਕਾਰਵਾਈ ਹੁਣ ਕਰ।
ਉਹ ਕਹਿੰਦਾ ਜੀ ਹਾਂ ਬਸ ਠੀਕ ਹੈ ਜੀ। ਹਾਂਜੀ, ਤੇ ਹੋਰ ਤੁਹਾਨੂੰ ਦੱਸਦਾ ਸੀ, ਜਿਹੜਾ ਮੁੰਡਾ ਫੜਿਆ ਤੇ ਹੁਣ ਮੈਂ ਰੇਡ ਤੇ ਇਹਨਾਂ ਦੇ ਨਾਲ ਗਿਆ ਤੇ ਉਹ ਸਾਡੇ ਜਾਂਦਿਆਂ ਨੂੰ ਗੇਟਾਂ 'ਚ ਘਰੇ ਬੈਠਾ ਮੰਜੇ ਤੇ ਨਜ਼ਾਰੇ ਨਾਲ ਮੱਲਮਾ ਲਵਾ ਰਿਹਾ।
ਹਾਂ ਚਲੋ ਆਪਾਂ ਨੇ, ਮੈਂ ਕਹਿ ਰਿਹਾ ਜੀ ਸਾਰੇ, ਮੈਂ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ ਵੀ ਆਪਾਂ ਨੇ ਬੰਦੇ ਜਿੰਨੇ ਫੜਨੇ ਪੰਜ ਫੜੇ ਵੀ ਹੈਗੇ, ਜੇ ਨਹੀਂ ਫੜਦੇ ਸਾਰੇ ਫੜਾਂਗੇ, ਸਾਰੇ।
ਹਾਂਜੀ, ਨਹੀਂ ਨਹੀਂ, 7 ਬੰਦੇ ਉਹ ਤੁਹਾਡੀ ਜਾਇਜ਼ ਆ, ਮੈਂ ਆਪ ਗਿਆ ਰੇਡ ਤੇ, 8 ਬੰਦੇ ਅਸੀਂ ਫੜ ਕੇ ਲੈ ਕੇ ਆਏ ਆ ਫੈਮਿਲੀ ਦੇ।
ਹਾਂ, ਸਾਰੇ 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 8 ਬੰਦੇ ਫੜ ਕੇ ਜਿਹੜੇ ਜਿਹੜੇ ਰਹਿ ਗਏ ਅਸੀਂ ਉਹ ਵੀ ਫੜਾਂਗੇ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜਿਹੜੇ ਰਹਿ ਗਏ ਉਹ ਵੀ ਫੜਾਂਗੇ।
ਹਾਂਜੀ ਹਾਂਜੀ ਹਾਂਜੀ
ਜਿਹੜੀ ਤੁਸੀਂ ਕੋਤਾਹੀ ਵਾਲੀ ਗੱਲ ਕਰਦੇ ਹੋ ਨਾ, ਮੈਂ
ਸਰ, ਇੱਕ ਗੱਲ ਇਹ,
ਹਾਂਜੀ,
ਇੱਕ ਮਿੰਟ ਤੁਹਾਨੂੰ ਮੈਨੂੰ ਤੁਸੀਂ ਮਾੜਾ ਜਿਹਾ ਘੰਟਾ ਕੁ ਦੋ ਵਿਹਲਾ ਹੋ ਕੇ ਮੈਂ ਹਿਸਾਬ ਕਿਤਾਬ ਤਾਂ ਲਾ ਲਵਾਂ।
ਬਸ ਠੀਕ ਹੈ ਜੀ, ਬਸ
ਤੁਸੀਂ ਇੱਥੋਂ ਪੋਸਟਮਾਰਟਮ ਵੱਲ ਨੂੰ ਤੁਰੋ, ਤੁਸੀਂ ਘੰਟੇ ਦੇ ਜਾਨੂੰ ਪੋਸਟਮਾਰਟਮ ਨਹੀਂ ਮੁੱਕੂ, ਤੁਹਾਨੂੰ ਕਾਰਵਾਈ ਕਰਕੇ ਦਵਾਂਗੇ। ਹੋਰ ਦੱਸੋ।
ਇੱਕ ਉਹਦੇ ਚ ਗੱਲ ਐਡੀਸ਼ਨ ਆ, ਦੋ ਗੱਲਾਂ ਸਿਰਫ।
ਹਾਂ ਜੀ,
ਇੱਕ, ਜਿਹੜੇ ਉਹ ਕਿਰਚਾਂ ਲੈ ਕੇ ਘੁੰਮ ਰਹੇ ਨੇ, ਉਹਨਾਂ ਦੇ ਘਰਦਿਆਂ ਨੂੰ 120 ਵਾਲੇ ਚ ਲਿਆਓ, ਕਿਉਂਕਿ ਜੇ ਆਪਣੇ
ਬਿਲਕੁਲ ਠੀਕ। ਮੈਂ ਕਹਿ
ਉਹਨਾਂ
ਪਿਸਤੌਲ ਹੋਵੇ।
ਉਹ ਲਿਆਂਦੇ ਹੋਏ ਆਪਾਂ ਨੇ, ਲਿਆਂਦੇ ਲਿਆਂਦੇ ਲਿਆਂਦੇ
ਦੀ ਫੈਮਿਲੀ ਆ ਗਈ,
ਸਾਰੀਆਂ
ਸਾਰੇ
ਮੈਂ ਖੁਦ ਲੈ ਕੇ ਆਇਆ ਨਾਲ,
ਲਿਆਂਦੀਆਂ ਜਾਣ ਲਿਆਂਦੇ।
ਲਿਆਂਦੇ, ਨਹੀਂ ਲੈ ਕੇ ਆਵਾਂਗੇ,
ਉਹਨਾਂ ਦੀ ਸਾਰੀ ਫੈਮਿਲੀ ਆ
ਅੱਜ
ਬਾਕੀ ਵੀ ਲੈ ਕੇ ਆਵਾਂਗੇ।
ਗਈ।
ਇੱਕ ਇਹਦੇ ਚ ਬਸ ਇੱਕ ਲਾਸਟ ਗੱਲ, ਤੁਹਾਡੀ ਪੋਸਟਮਾਰਟਮ ਵਾਲੀ ਗੱਲ ਅਸੀਂ ਹੁਣੇ ਕਰਦੇ ਹਾਂ।
ਹਾਂ,
ਸਿਰਫ ਇੱਕ ਗੱਲ ਹੈ, ਸਾਡਾ ਫੋਰਟੀਜ਼ ਦੇ ਸਾਹਮਣੇ ਇਕੱਠੇ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਹਰ ਦੂਜੇ ਦਿਨ ਹੋਵੇ।
ਮੈਂ ਸਮਝ ਗਿਆ ਜੀ।
ਉਹਦੇ ਲਈ ਅਸੀਂ ਪੁੱਛਣ ਆਏ ਕਿ ਦੱਸੋ ਭਾਈ ਤੁਸੀਂ, ਉਹ ਤੁਹਾਡੇ ਡੋਮੇਨ 'ਚ ਨਹੀਂ, ਉਹ ਸਾਡਾ ਉਹਨਾਂ ਦੇ ਡੋਮੇਨ ਨਾਲ ਹੈ ਗੱਲ।
ਮੰਨ ਲਓ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ। ਇਹ ਤੁਹਾਨੂੰ ਸਾਰੇ ਪਲੇਟਫਾਰਮ ਪਤਾ ਨੇ ਜਿੱਥੇ ਆਪਾਂ ਵੱਡੇ ਲੈਵਲ ਵਾਲੀ ਜਿਹੜੀ ਨੀਤੀਗਤ ਨਹੀਂ, ਜਿਹੜੀ ਨੀਤੀਗਤ ਗੱਲ ਚੱਕਣ ਵਾਲੀ ਗੱਲ ਹੈਗੀ, ਉਹ ਜਿੱਥੇ ਪਲੇਟਫਾਰਮ ਹੈਗਾ ਤੁਸੀਂ ਉੱਥੇ ਚੱਕੋ।
ਸੁਣਦੇ ਹੀ ਨਹੀਂ ਸਰ, ਸੁਣਦੇ ਹੀ ਨਹੀਂ,
ਮੈਂ ਤੁਹਾਨੂੰ ਪਹਿਲਾਂ ਮੇਰਾ ਅੱਜ ਦਾ ਆਪਾਂ ਇੱਕ ਵਾਰੀ ਆਪਾਂ ਅੱਜ ਵਾਲਾ ਮੁੱਦਾ ਹੱਲ ਕਰੀਏ।
ਸੁਣਦੇ। ਪੋਸਟਮਾਰਟਮ ਤੇ ਅਸੀਂ ਬਿਲਕੁਲ ਨਹੀਂ ਰੋਕ ਰਹੇ।
ਹਾਂ ਨਹੀਂ, ਮੈਂ ਇੱਕ ਮਿੰਟ, ਨਹੀਂ ਮੇਰੀ ਇੱਕ ਮਿੰਟ, ਇੱਕ ਮਿੰਟ, ਮੈਂ ਉਹੀ ਕਹਿ ਰਿਹਾ, ਤੁਸੀਂ ਪਹਿਲਾਂ ਪੋਸਟਮਾਰਟਮ ਕਰਾ ਲਓ, ਟਾਈਮਲੀ ਹੋ ਜਾਵੇ।
ਨਹੀਂ, ਉਹਦੇ ਵਿੱਚ ਸਾਨੂੰ ਵੀ ਕਲੀਅਰ ਹੋ ਜਾਊਗਾ ਵੀ ਕੀ ਗੱਲ ਆ ਸਾਰੀ। ਹਾਂਜੀ ਹਾਂਜੀ ਹਾਂਜੀ,
ਦੇਖੋ ਬਾਡੀ ਤੁਸੀਂ ਹੁਣ ਆਪਾਂ ਫਰੀਜ਼ਰ 'ਚ ਰੱਖੀ ਹੋਈ, ਉਹਨੂੰ ਨਾ ਆਪਾਂ ਮਿੱਟੀ ਰੋਲੀ ਦੇ ਵੀ ਜਿਹੜੇ ਕੰਮ ਆਪਾਂ ਤੁਸੀਂ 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 ਹਾਂ ਨਹੀਂ, ਮੈਂ ਤੁਹਾਨੂੰ
ਉਹੀ ਗੱਲ ਕਹਿ ਰਹੇ ਆ ਵੀ ਆਪਾਂ ਪਹਿਲਾਂ ਉਹ ਕਰੀਏ ਵੀ ਬਾਡੀ ਖਰਾਬ ਹੋ ਗਈ ਤੇ ਫਾਇਦਾ ਕੀ ਹੈ ਜੀ।
ਨਹੀਂ ਨਹੀਂ, ਐ ਨਹੀਂ ਖਰਾਬ ਹੁੰਦੀ ਬਾਡੀ, ਐ ਨਹੀਂ ਖਰਾਬ।
ਇੱਕ ਮਿੰਟ, ਨਹੀਂ ਪੋਸਟਮਾਰਟਮ ਦੀ ਦਿੱਕਤ ਆਉਣੀ ਨਾ ਜੀ
ਪੋਸਟਮਾਰਟਮ ਕਰ ਲੈਂਦੇ ਸਰ, ਪੋਸਟਮਾਰਟਮ ਕਰ ਲੈਂਦੇ ਆ।
ਪੋਸਟਮਾਰਟਮ ਆਪਾਂ ਸਰਕਾਰੀ 3 ਡਾਕਟਰਾਂ ਦੇ ਪੈਨਲ ਤੋਂ ਕਰਵਾਉਂਦੇ ਆ ਜੀ, ਨੰਬਰ 1 ਵੀਡੀਓਗ੍ਰਾਫੀ ਦੇ ਵਿੱਚ ਕਰਵਾ ਦਿੰਦੇ, ਠੀਕ ਹੈ ਜੀ।
ਬਸ ਠੀਕ ਹੈ, ਬਸ ਠੀਕ ਹੈ ਜੀ।
ਤੁਹਾਡਾ ਇੱਕ ਬੰਦਾ ਉੱਥੇ ਰਹਿ ਲਵੇ, ਕੋਈ ਪ੍ਰੋਬਲਮ ਨਹੀਂ ਹੈਗੀ ਸਾਨੂੰ, ਕਿਸੇ ਨੂੰ ਵੀ, ਮੈਂ ਨਾਲ ਡਾਕਟਰ ਹੋਵੇ ਭੇਜ ਦੂੰ।
ਕਿਹੜੀ ਜਗ੍ਹਾ ਪੋਸਟਮਾਰਟਮ ਹੋਣਾ?
ਸਰਕਾਰੀ 6 ਫੇਸ ਕਰਾ ਦਿੰਦੇ ਸਰ, ਇੱਥੇ ਨਹੀਂ ਕਰਾਉਂਦੇ ਇਹਨੂੰ 6
ਇੱਥੇ ਨਹੀਂ ਕਰਾਉਣਾ। ਇੱਥੇ ਕਿੱਥੇ ਕਰਾਉਣਾ? ਕਿੱਥੇ ਕਰਾਉਣਾ?
6 ਵਜੇ ਸਹੀ ਹੈ ਸਰਕਾਰੀ।
ਨਹੀਂ ਨਹੀਂ, ਇੱਥੇ ਕਰਾਉਣਾ ਹੈ ਜਾਂ ਨਹੀਂ?
6 ਫੇਸ ਸਰਕਾਰੀ ਨਹੀਂ ਨਹੀਂ 6 ਫੇਜ਼,
ਨਹੀਂ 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 ਨਹੀਂ,
ਹੈ
6 ਫੇਜ਼,
6 ਵਜੇ ਸਰਕਾਰੀ ਚ ਕਰਾਉਣੇ ਆ।
ਆਪਾਂ ਨੂੰ ਯਕੀਨ ਨਹੀਂ ਹੈ।
ਸਹੀ ਹੈ,
ਕਲੈਰਿਟੀ ਕਰ ਲਓ।
ਉਹ ਉਹਨਾਂ ਨੇ ਛੱਡੀ, ਉਹਨਾਂ ਦੀ
ਮੈਂ ਇਹਨਾਂ ਨੂੰ ਬਹੁਤ ਪਹਿਲਾਂ ਦਾ ਜਾਣਦਾ, ਇਹਨਾਂ ਨੇ ਜਿਹੜੀ ਗੱਲ ਕਹਿ
ਨਹੀਂ ਨਹੀਂ, ਤੇ ਹੱਦ ਕਿਉਂ ਨਹੀਂ ਕਹਿਣਗੇ ਤਾਂ ਆਪਾਂ ਮੰਨ ਰਹੇ ਗੱਲ ਕੇ।
ਮੈਂ ਸਹੀ ਗੱਲ ਦੇਖੋ, ਹੁਣ ਮੈਂ ਕੋਈ ਐਂ ਤਾਂ ਨਹੀਂ ਇੰਨੇ ਬੰਦਿਆਂ 'ਚ ਕਹਿ ਰਿਹਾ ਤੁਹਾਨੂੰ, ਮੀਡੀਆ ਸਾਹਮਣੇ ਕਹਿ ਰਿਹਾ ਤੁਹਾਨੂੰ ਵੀ ਤੁਸੀਂ ਪੋਸਟਮਾਰਟਮ ਕਰਾਓ। ਪਹਿਲੀ ਗੱਲ, ਜਿਹਦੀ ਕੋਈ ਜੇ ਕੋਈ ਹਸਪੀਟਲ ਦੀ ਵੀ ਆਊਗੀ, ਕਿਸੇ ਦੀ ਵੀ ਆਊਗੀ ਉਹਦੇ ਵਿੱਚ ਪੋਸਟਮਾਰਟਮ ਦੇ, we will take action again, number 1। Number 2 ਦੇ ਉੱਪਰ ਜਿਹੜੀ ਪੁਲਿਸ ਵਾਲਿਆਂ ਨੇ ਇਹਨਾਂ ਨੇ ਪਹਿਲਾਂ ਦੱਸੀ ਹੈ ਕੋਤਾਹੀ ਵਾਲੀ, ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਪੋਸਟਮਾਰਟਮ ਲਈ ਜਾਓ, ਮੈਨੂੰ ਘੰਟੇ ਦਾ ਟਾਈਮ ਦਿਓ, ਮੈਂ ਤੁਹਾਡੇ ਪੋਸਟਮਾਰਟਮ ਤੋਂ ਪਹਿਲਾਂ ਜਿਹੜੀ ਕਾਰਵਾਈ ਬਣਦੀ ਮੈਂ ਤੁਹਾਨੂੰ ਕਰਕੇ ਜਿਨ੍ਹਾਂ ਨੇ ਛੱਡਿਆ ਹੈ, ਜੋ ਵੀ
ਗ੍ਰੇਟ। ਉਹਦੇ ਚ ਇੱਕ ਗੱਲ ਸਾਡੀ ਬੇਨਤੀ ਕਿ ਜਦੋਂ ਪੋਸਟਮਾਰਟਮ ਹੋ ਗਿਆ, ਜਦੋਂ ਪੋਸਟਮਾਰਟਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਬਾਡੀ ਸਾਨੂੰ ਕਾਹਦੇ ਚ ਦਿਓਗੇ?
ਕਿਵੇਂ ਚਾਹੀਦੀ?
ਬਾਕਸ ਦੇ ਵਿੱਚ ਦਿਓ ਜੇ ਸਾਨੂੰ। ਅਸੀਂ ਬਾਡੀ ਦਾ, ਮੈਂ ਤੁਹਾਨੂੰ ਬਹੁਤ ਕਲੀਅਰਲੀ ਇੱਕ ਗੱਲ ਦੱਸ ਰਿਹਾ, ਕੋਈ ਇਹ ਨਾ ਹੋਵੇ ਲਈ ਬਾਅਦ ਚ ਅਸੀਂ ਕਰ ਲਿਆ। ਅਸੀਂ ਉਹਦਾ ਸੰਸਕਾਰ ਉਦੋਂ ਕਰਾਂਗੇ ਜਦੋਂ ਸਾਨੂੰ ਇਹ ਜਵਾਬ ਦੇਣਗੇ ਕਿ ਅੱਗੇ ਕੀ ਹੋਣ ਜਾ ਰਿਹਾ। ਕਲੈਰਿਟੀ ਨਾਲ ਮੈਂ ਤੁਹਾਨੂੰ, ਤੁਸੀਂ ਇਮਾਨਦਾਰੀ ਨਾਲ ਗੱਲ ਕੀਤੀ, ਮੈਂ ਇਮਾਨਦਾਰੀ ਨਾਲ ਕਰ ਰਿਹਾ।
ਸੁਣੋ ਮੇਰੀ ਗੱਲ, ਦੇਖੋ ਤੁਹਾਨੂੰ ਇਹਨਾਂ ਨੇ ਕਿਵੇਂ ਜਵਾਬ ਦੇਣਾ, ਨੀਤੀਗਤ ਕੀ ਹੁੰਦਾ, ਉਹ ਸਾਰਾ ਮਾਨ ਸਾਹਿਬ ਤੁਹਾਨੂੰ ਪਤਾ ਹੈਗਾ। ਆਪਾਂ ਕਿਸੇ ਬੱਚੇ ਦੀ ਇੱਕ ਲਾਸ਼ ਨਾ
ਕੋਈ ਨਹੀਂ ਰੋਲ ਰਿਹਾ ਸਰ, ਅਸੀਂ ਤਾਂ ਉਹਦੀ ਇਨਸਾਫ ਲੈਣ ਦੀ ਗੱਲ ਕਰ ਰਹੇ ਹਾਂ। ਅਸੀਂ ਤਾਂ ਇਹ ਚਾਹ ਰਹੇ ਹਾਂ ਕਿ ਹੋਰ ਲਾਸ਼ਾਂ ਨਾ ਬਣਨ, ਅਸੀਂ ਤਾਂ ਉਹ ਕੋਸ਼ਿਸ਼ ਕਰ ਰਹੇ ਹਾਂ।
ਜਨਾਬ ਤੁਹਾਨੂੰ ਇੱਕ 6 11 ਫੇਜ਼ ਮੁਲਾਜ਼ਮਾਂ ਦੀ ਅਸੀਂ ਜਦੋਂ ਸਵੇਰੇ ਪੁੱਛਣ ਗਏ ਤੇ ਜੀ ਉਹ ਸੁੱਤਾ ਪਿਆ, ਉਹ ਉੱਠ ਕੇ ਪਤਾ ਕੀ ਕਹਿੰਦਾ? ਕਹਿੰਦਾ ਕਰਚੀ ਵੱਜੀ ਆ, ਇੱਥੇ ਕਿਹੜਾ ਤੁਹਾਡਾ ਬੰਦਾ ਮਰ ਗਿਆ।
ਕਿਹਨੇ ਕਿਹਾ ਇਹ?
ਇਹ ਪਤਾ ਨਹੀਂ ਕਿਹੜਾ ਮੁਲਾਜ਼ਮ ਸੀ ਆਪਣੇ।
ਸਿੰਗਲ ਸ਼ਾਟ ਦੇ ਵਿੱਚ ਤੁਸੀਂ ਦੇਖੋ ਐਕੂਰੇਸੀ ਉਹ ਬੰਦੇ ਦੀ।
ਮੈਂ ਤੁਹਾਨੂੰ
ਉਹਨੂੰ ਸਟੈਪ ਦੇ ਪੁੱਲ ਦਾ ਪਤਾ ਐਕੂਰੇਸੀ 3 ਸੈਕਿੰਡ ਦੇ ਵਿੱਚ ਹੀ ਉਹਨੇ ਪੁੱਲ ਕਰ ਲਿਆ। ਆਪਣੇ ਤੋਂ ਕਿਸੇ ਬੰਦੇ ਨੂੰ
They are criminal, sir, they are criminal.
ਇੱਕ ਮਿੰਟ, ਆਪਾਂ ਇਸੇ ਚੀਜ਼ ਦੇ ਆਪਾਂ ਇਸੇ ਚੀਜ਼ ਦੇ ਉੱਪਰ ਆਉਂਦੇ ਹਾਂ, ਜਿਹੜੇ ਮੁਲਾਜ਼ਮ ਨੇ ਤੁਹਾਨੂੰ ਜੋ ਵੀ ਕੁਝ ਕਿਹਾ ਹੈਗਾ, ਮੈਂ ਤੁਹਾਨੂੰ ਫੇਰ ਕਹਿ ਰਿਹਾ ਮੈਨੂੰ ਘੰਟੇ ਦਾ ਟਾਈਮ ਦਿਓ,
ਬੰਦਿਆਂ ਵਾਲੀ ਉਹ ਵੀ।
ਬਸ ਠੀਕ ਹੈ ਜੀ, ਡਨ।
ਲੇਕਿਨ ਉਹ ਤੁਸੀਂ ਵਿਹਲਾ ਤਾਂ ਕਰੋ।
ਨਹੀਂ ਨਹੀਂ, ਸਾਡੇ ਵੱਲੋਂ ਕੋਈ, ਮੈਨੂੰ ਦੱਸੋ ਲੈ ਵੀ ਹੁਣੇ ਐਂਬੂਲੈਂਸ ਹੈ, ਅਸੀਂ ਤਾਂ ਸਾਰਾ ਅੱਗੇ ਭੇਜੀ ਹੈ।
ਪਤਾ ਕੀ ਹੈ?
ਅਸੀਂ ਤਾਂ ਰੋਕ ਹੀ ਨਹੀਂ ਰਹੇ।
ਨਹੀਂ ਮਾਨ ਸਾਹਿਬ, ਦਿੱਕਤ ਕੀ ਹੁੰਦੀ ਹੈ, ਹੁਣ ਐਂਬੂਲੈਂਸ ਆਪਾਂ ਨੂੰ ਦਿਖ ਜਾਂਦੀ ਹੈ, ਕਿਸੇ 'ਚ ਕੋਈ ਪ੍ਰਾਈਵੇਟ 'ਚ ਮਰੀਜ਼ ਹੋਇਆ ਨਾ, ਇੱਕ ਮਿੰਟ ਦਾ ਆਪਾਂ ਨਵਾਂ ਕਿਸੇ ਦਾ ਨੁਕਸਾਨ ਨਾ ਕਰਦੇ। ਮੈਂ ਸਵੇਰੇ ਇਹ ਗੱਲ ਕਹੀ, ਆਪਾਂ ਨੂੰ ਪ੍ਰਾਈਵੇਟ ਗੱਡੀ 'ਚ ਪਤਾ ਨਹੀਂ ਲੱਗਣਾ। ਇੱਕ ਬੰਦਾ ਜਿਹੜਾ ਡਰਾਈਵਰ ਜੇ ਕੋਈ ਪੇਸ਼ੈਂਟ ਨੂੰ ਲੈ ਕੇ ਆ ਜਾਊਗਾ, ਉਹ ਉੱਤਰ ਕੇ ਤੁਹਾਡੇ ਨਾਲ ਗੱਲਬਾਤ ਕਰੂਗਾ ਕਿ ਗੱਡੀ
ਮੈਂ ਦੱਸ ਦਿੰਦਾ ਇਹਦਾ ਜਵਾਬ ਇੱਕ। ਅਸੀਂ ਪਹਿਲੀ ਗੱਲ ਤਾਂ ਕਿਸੇ ਨੂੰ ਨਹੀਂ ਰੋਕਾਂਗੇ, ਸਾਈਡ ਤੇ ਹੋ ਕੇ ਬੈਠੇ। ਇੱਕ ਹੋਰ ਗੱਲ ਦੱਸ ਦਿੰਦਾ ਸਰ, ਆਹੀ ਗੱਲਾਂ ਸਾਡੇ ਨਾਲ ਹੋਈਆਂ ਸੀ ਸਵਾ ਸਾਲ ਪਹਿਲਾਂ। ਜਿਵੇਂ ਹੀ ਲਾਸ਼ਾਂ ਦਾ ਸੰਸਕਾਰ ਹੋ ਗਿਆ, ਅੱਜ ਤੱਕ ਨਹੀਂ ਪੁੱਛਿਆ ਕਿਸੇ ਨੇ। ਆਹੀ ਮੋਹਾਲੀ ਸੀ।
ਦੇਖੋ, ਉਹਦੇ ਵੀ ਉਹਨਾਂ ਦਾ ਚਲਾਨ ਪੇਸ਼ ਹੋਇਆ, ਜਿਹੜੀਆਂ ਗਵਾਹੀਆਂ ਹੁੰਦੀਆਂ
ਸਰ, ਜੋ ਅਸੀਂ ਗੱਲਾਂ ਪੁੱਛੀਆਂ, ਸਿਵਲ ਐਡਮਿਨਿਸਟ੍ਰੇਸ਼ਨ ਨੇ ਕੋਈ ਗੱਲ ਨਹੀਂ ਕੀਤੀ ਉਸ ਤੋਂ ਬਾਅਦ, ਤੇ ਫਿਰ ਸਾਨੂੰ ਆਸ਼ਵਾਸਨ ਕਿਉਂ ਦਿੱਤਾ ਉਦੋਂ?
ਆਪਾਂ ਇਸ ਤੋਂ ਬਾਅਦ ਉਹਦੇ ਉੱਪਰ ਦੁਬਾਰਾ ਫਾਲੋ ਅਪ ਕਰ ਲੈਂਦੇ ਹਾਂ, ਕਿਤੇ ਦੁਨੀਆ ਭੱਜੀ।
ਤੇ ਸਰ ਉਹ ਦੱਸ ਦਿਓ, ਅਸੀਂ ਤਾਂ ਬੈਠੇ ਹਾਂ ਸਰ।
ਤੁਸੀਂ ਆਹ ਕੰਮ, ਆਪਾਂ ਆਪਣਾ ਕੰਮ ਕਰੀਏ।
ਮੈਂ ਤੁਹਾਨੂੰ ਤਾਂ ਹੀ ਕਹਿ ਲਿਆ ਵੀ ਸਾਡੇ ਹਵਾਲੇ ਤੁਸੀਂ ਅੱਜ ਨਹੀਂ ਸਰ, ਅਸੀਂ ਤੁਹਾਡੀ ਹਰ ਵਰਲਡ ਤੇ ਜਾ ਰਹੇ ਹਾਂ ਸਾਹਿਬ, ਅਸੀਂ ਜਮਾਂ ਨਹੀਂ ਭੱਜ ਰਹੇ। ਅਸੀਂ ਸਿਰਫ ਇੰਨੀ ਬੇਨਤੀ ਕਰ ਰਹੇ ਹਾਂ, ਪੋਸਟਮਾਰਟਮ ਹੋ ਜਾਊਗਾ, ਉਸ ਤੋਂ ਬਾਅਦ ਬੋਡੀ ਸਾਡੇ ਹਵਾਲੇ ਹੋ ਜਾਊਗੀ।
ਤੁਹਾਨੂੰ ਹੀ ਦਵਾਂਗੇ ਜੀ ਅਸੀਂ ਫਿਰ ਹੁਣ।
ਨਹੀਂ, ਸਾਨੂੰ ਦਿਓਗੇ ਨਾ।
ਦਸ ਕਮਾਲ ਦੀ ਗੱਲ।
ਅਸੀਂ, ਮੈਂ ਤੁਹਾਨੂੰ ਉਹੀ ਕਹਿ ਕੇ, ਉਸ ਤੋਂ ਬਾਅਦ ਸਰਕਾਰ ਜੇ ਪਰਿਵਾਰ ਚਾਹੁੰਦਾ ਹੈ ਕਿ ਅਸੀਂ ਉਹਨੂੰ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਜਵਾਬ ਨਹੀਂ ਮਿਲਦਾ, ਇਹ ਹੋਰ ਲਾਸ਼ਾਂ ਨਾ ਬਣਨਾ ਹੈ ਤੁਰੇ ਫਿਰਦੇ ਲੋਕ, ਉਹ ਤਾਂ ਗੱਲ ਹੋ ਸਕਦੀ ਹੈ।
ਤੁਸੀਂ, ਮੈਂ ਕਹਿੰਦਾ ਜੀ ਆਪਾਂ ਚਲੋ, ਮੈਂ ਤਾਂ ਤੁਸੀਂ ਹੁਣ ਨਹੀਂ ਮੰਨਣੀ ਹਲੇ ਗੱਲ।
ਨਹੀਂ ਸਰ, ਮੈਂ ਮੰਨ ਰਿਹਾ ਸਰ।
ਲੇਕਿਨ ਮੈਂ ਇਸ ਚੀਜ਼ ਨੂੰ ਕਦੇ ਵੀ ਰਿਕਮੈਂਡ ਨਹੀਂ ਕਰੂੰਗਾ ਤੁਹਾਨੂੰ।
ਸਰ, ਜਿਹੜੇ ਬੰਦੇ, ਮੈਂ ਹਰ ਰੋਜ਼ ਜਾ ਰਿਹਾ ਸਰ, ਹਰ ਥਾਂ ਤੇ ਘਟਨਾ ਹੋ ਰਹੀ ਹੈ।
ਮਾਨ ਸਾਹਿਬ, ਜਿਹੜੀ ਜਗ੍ਹਾ ਦਾ ਐਪਰੋਪ੍ਰੀਏਟ ਫਰਮ ਹੁੰਦਾ, ਉੱਥੇ ਪਰਹੇਜ਼ ਕਰੀਦੀ ਆਪਣੀ ਆਵਾਜ਼। ਇਹ ਚੀਜ਼ ਇੱਕ ਬੱਚੇ ਦੀ ਡੈਥ ਇੱਕ ਨੀਤੀਗਤ ਫੈਸਲੇ।
ਕਿਉਂ ਹੋਈ ਹੈ ਸਰ?
ਨਹੀਂ, ਇਹਦੇ
ਕਿਉਂ ਹੋਈ ਹੈ ਸਰ? ਇਹ ਕ੍ਰਿਮੀਨਲ ਐਲੀਮੈਂਟ ਚੋਂ ਬਾਹਰੋਂ ਆ ਗਏ ਨੇ।
ਆਪਾਂ ਜੋ ਚੰਡੀਗੜ੍ਹ ਕੋਈ ਰਹਿੰਦਾ ਉਹਨੂੰ ਰੋਕ ਕੱਲ ਨੂੰ ਨਹੀਂ ਰਵਾਂਗੇ ਨਾ।
ਨਹੀਂ ਰੋਕ ਰਹੇ ਸਰ, ਨਹੀਂ ਰੋਕ ਰਹੇ।
ਹਨਾ ਜੀ, ਇਹ ਚੀਜ਼ ਜ਼ਰੂਰ ਮੈਂ ਕਹਿ ਰਿਹਾ ਵੀ ਅਨਫੋਰਚੂਨੇਟ ਹੈ, ਮਾੜੀ ਹੈ, ਨਹੀਂ ਹੋਣੀ ਚਾਹੀਦੀ। ਤੁਸੀਂ ਬਕਾਇਦਾ, ਲੇਕਿਨ ਜਿਹੜੀ ਪਹਿਲਾਂ ਦੀ, ਚਲੋ ਤੁਸੀਂ ਲੁਧਿਆਣਾ, ਹੁਸ਼ਿਆਰਪੁਰ, ਉਹ ਸਾਰੀਆਂ ਆਪਣੀਆਂ ਇਕੱਠੀਆਂ ਹੋ ਜਾਂਦੀਆਂ।
ਬਟ ਇਹ ਵਾਰ-ਵਾਰ ਹੋ ਰਹੀ ਹੈ ਨਾ ਸਰ। ਪਰ ਇੱਥੇ ਸਰ ਅਸੀਂ ਇਕੱਠੇ ਕਿਉਂ ਹੋਏ ਆ ਕਿ ਇੱਥੇ ਚੀਫ ਐਗਜ਼ੀਕਿਊਟਿਵ ਹੈ ਸਾਡੇ ਸਟੇਟ ਦਾ, ਅਸੀਂ ਉਹਨੂੰ ਪੁੱਛੀਏ ਨਾ।
ਉਹਨਾਂ ਦੀ ਸਿਹਤ ਦਾ ਵੀ ਦੇਖੀਏ ਹੁਣ।
ਅਸੀਂ ਉਹਨਾਂ ਨੂੰ ਨਹੀਂ ਅੰਦਰ ਥੋੜੀ ਜਾ ਰਹੇ।
ਹੁਣ ਮੇਰੀ ਇੱਕ ਬੇਨਤੀ ਸੁਣੋ ਤੁਸੀਂ ਕਾਈਂਡਲੀ। ਹੁਣ ਜਿਹੜਾ ਕਰਨ ਵਾਲਾ ਕੰਮ ਹੈਗਾ ਆਪਣਾ, ਆਪਾਂ ਇੱਕ ਵਾਰੀ ਬੱਚੇ ਦਾ ਪੋਸਟਮਾਰਟਮ ਕਰਾਈਏ, ਪੋਸਟਮਾਰਟਮ ਕੰਪਲੀਟ ਹੁੰਦੀ ਹੈ, ਡਾਕਟਰਾਂ ਦੀ ਰਿਪੋਰਟ ਆਉਂਦੀ ਹੈ।
ਹੂੰ ਹੂੰ ਹੂੰ
ਮੈਂ ਦੁਬਾਰਾ ਬਲ ਸਾਹਿਬ ਨੂੰ ਵੀ ਨਾਲ ਭੇਜ ਕੇ ਬੇਨਤੀ ਕਰੂੰਗਾ ਵੀ ਸ਼ਾਮ ਤੱਕ ਸਾਨੂੰ ਅੱਜ ਹੀ ਦਿਓ।
ਇੱਕ ਬੇਨਤੀ ਸਾਡੀ ਮੰਨ ਸਕਦੇ ਹੋ?
ਜੀ।
ਇੱਕ ਬੇਨਤੀ ਆ, ਸਾਰੇ ਲੋਕਾਂ ਦੀ, ਉਹ ਫਾਦਰ ਵੀ ਬੈਠਾ, ਇੱਕ ਅਪੀਲ ਹੈ ਸਾਡੀ, ਚੁਣੇ ਹੋਏ ਮੁੱਖ ਮੰਤਰੀ ਨੇ, ਉਹਨਾਂ ਨੂੰ ਕਹੋ ਇੱਕ ਜਵਾਬ ਤਾਂ ਇਹਦਾ ਦੇ ਦੇਣ ਵੀ ਉਹ ਇਸ ਮਸਲੇ ਤੇ ਕੀ ਕਹਿ ਰਹੇ ਨੇ।
ਜੀ। ਮੈਂ ਤੁਹਾਨੂੰ ਜਿਹੜੀ ਤੁਹਾਡੀ ਗੱਲ ਹੈਗੀ ਉੱਥੇ ਤੱਕ ਪਹੁੰਚ ਜਾਂਦੀ ਨਹੀਂ, ਬਿਲਕੁਲ, ਮੈਂ ਕਹਿੰਦਾ ਕਿ ਤੁਹਾਡੀ ਆਪਣਾ ਉਹਦੇ ਨਾਲ ਦੇਣਗੇ ਜਵਾਬ ਜਿਹੜਾ ਵੀ ਹੋਊਗਾ, ਲੇਕਿਨ ਤੁਸੀਂ ਹੁਣ ਪਰ ਇਹ ਚੀਜ਼ ਕਿਸੇ ਦੀ ਡੈੱਡ ਬੋਡੀ ਬੱਚੇ ਦੀ ਰੱਖ ਕੇ ਆਪਾਂ ਉਹਦੇ
ਉਹ ਦੱਸ ਵੀ ਦੇਣ ਨਾ। ਸਰ, ਫਿਰ ਉਹ ਦੇਣ ਨਾ ਸਰ, ਹੰਗਾਮੀ ਹਾਲਤ ਹੈ।
ਆਪਾਂ ਇੱਕ ਜੇ ਆਪਾਂ ਪਹਿਲਾਂ ਡੈਡ ਬੋਡੀ
ਨਾਲ
ਅਸੀਂ ਪਰਿਵਾਰ ਨਾਲ ਗੱਲ ਕਰ ਰਹੇ, ਅਸੀਂ ਪਰਿਵਾਰ ਨਾਲ ਗੱਲ ਕਰ।
ਜਨਾਬ, ਮੀਟਿੰਗ ਸਰ ਸਹੀ ਹੈ, ਆਪਾਂ ਪਹਿਲਾਂ ਪੋਸਟ।